ਦੇ ਵਿੱਚ ਉੱਪਰ ਹੋ ਜਾਣਾ ਤਾਂ ਭੈਣ ਚੋਦ ਦਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਬਾੜੇ 'ਚ ਅੱਜ ਬੰਦਾ ਕੱਖ ਵੱਢਣ ਲਾਇਆ ਵਾ, ਬਾਜਰਾ ਜਿਹੜਾ ਪੱਕਦਾ ਜਾਂਦਾ ਤਾਂ। ਪਹਿਲਾਂ ਸੋਕੇ ਨੇ ਮਾਰ ਰੱਖਿਆ ਇਹ ਬਾਜਰਾ, ਹੁਣ ਇੰਨਾ ਜ਼ਿਆਦਾ ਹੋ ਗਿਆ, ਹੁਣ ਮੋਟਰ ਪਰ ਵੀ ਬਚ ਗਿਆ ਕਿ ਮੀਂਹ ਨਹੀਂ ਪਏ ਐਤਕੀ। ਤੇ ਇਹਦੇ ਕਰਕੇ ਹੁਣ ਇਹਨੂੰ ਕੋਈ ਵੱਢਣੇ ਵਾਲਾ ਨਹੀਂ। ਬਾਬੇ ਨੂੰ ਕਿਹਾ ਤਾਂ ਚੌਂਤੇ ਵਾਲੇ ਨੂੰ, ਕਹਿੰਦਾ ਵੱਢਣ ਲਾ ਦੋ। ਉਹਦੇ ਵਾਸਤੇ ਹੁਣ ਵੱਢਣ ਲਾਇਆ ਵਾ ਬੰਦਾ। ਮੈਂ ਕਿਹਾ ਵੀ ਚੱਲ ਚੱਕ ਲੈ ਜਾਊਂਗਾ, ਉੱਥੇ ਗਊਆਂ ਵਾਸਤੇ ਆ, ਗਊਸ਼ਾਲਾ ਬਣੀ ਵੀ ਆ। ਮੈਂ ਕਿਹਾ ਚੱਲ ਉੱਥੇ ਕੰਮ ਆਜੂ। ਹੁਣ ਸਾਡੇ ਕੋਲ ਇੰਨਾ ਪੈਣਾ ਨਹੀਂ ਕਿਉਂਕਿ ਮੋਟਰ ਵੀ ਬਹੁਤ ਖੜਾ ਏ। ਤੇ ਉਧਰ ਮਲਕੀਤ ਬਾਈ ਨੂੰ ਕਿਹਾ ਤਾਂ ਮੈਂ ਤੂੰ ਵੀ ਲੈ ਜੀਂ, ਇਹ ਵੀ ਆਇਆ ਵਾ ਅੱਜ। ਹੋਰ ਜੀ?
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਬਹੁਤ ਵਧੀਆ। ਵੱਡੇ ਵੀ ਮਿਲਣੇ ਸਾਲੇ। ਵੱਡੇ ਵੀ ਮਿਲਣੇ ਕੱਖ।
ਉਹੀ ਤਾਂ ਮੈਂ ਕਹਿੰਦਾ।
ਬੱਦਲ ਬਾਈ ਚ।
ਹਾਂ।
ਓਏ।
ਉਹੀ ਚੱਕਰ ਆ।
ਹਾਂ।
ਮੈਂ ਕਿਹਾ ਭਾਈ, ਬਾਬਾ ਕਹਿੰਦਾ ਮੇਰੇ ਕੋਲ ਬੰਦੇ ਹੀ ਨਹੀਂ।
ਉਹ ਬੰਦੇ ਬਾਬੇ ਕੋਲ ਹੈ ਨਹੀਂ।
ਮੈਂ ਕਿਹਾ ਬੰਦਾ ਮੇਰੇ ਕੋਲ ਹੈਗੇ ਆ, ਮੈਂ ਵਢਾ ਦਿੰਦਾ ਭਾਈ।
ਚੱਕ ਲੈ ਜੂ।
ਹਾਂ।
ਠੀਕ ਨਹੀਂ?
ਹੁਣ ਲੱਦ ਕੇ ਤਾਂ ਬਾਬੇ ਨੇ ਨਹੀਂ ਜਾਣਾ, ਉਹਨੂੰ ਕਹਿ ਤਾ ਭਾਈ ਲੈ ਜੀਂ।
ਆਹੋ ਵੀ ਲੱਦ ਲੈ ਜੀਂ ਭਾਈ, ਠੀਕ ਆ ਉਹ ਗੱਲ। ਹਾਂ। ਆਹ ਹੁਣ ਮਿੱਟੀ ਕਾ ਸੁਆਹ ਛਾਈ ਕਾ ਤਾਂ ਨਹੀਂ ਪਾਉਂਦਾ ਇਹਦੇ ਚ?
ਆ ਛਾਈ ਗਲੇ ਭਰੀ ਵੀ ਇੱਧਰ।
ਆ ਵੀ ਭਰ ਦੇਣੀ ਸੀ ਯਾਰ।
ਇੰਨੀ ਕੁ ਰਹਿ ਗਈ ਹੁਣ।
ਲੈ ਗਿਆ ਵੀ ਟਾਈਮ ਆ ਗਿਆ ਬਸ, 185 ਆਪਣੇ ਕੋਲ ਵੀ ਹੈਗਾ, ਪੀੜੂਗੇ, ਬਣਾਉਂਗੇ ਗੰਨਾ।
185। ਪੂਰਾ 85।
ਰਸ ਕੱਢੂਗੇ, ਨਾਲੇ ਗੁੜ ਬਣਾਉਂਗੇ ਦੋ ਚਾਰ ਪੱਤਾਂ।
ਪੂਰਾ ਆਇਆ ਨਾ। ਠੀਕ ਨਹੀਂ? ਕੋਈ ਚੱਕਰ ਨਹੀਂ, 85 ਸਾਰਿਆਂ ਕੋਲ, ਮੈਂ ਵੀ ਬੀਜਿਆ ਵਾ।
ਹਾਂ, ਨਾ ਠੀਕ ਹੈ।
ਬਾਜਰਾ ਹੁਣੇ ਪੱਕਦਾ ਜਾਂਦਾ ਤਾਂ।
ਉਹ ਠੀਕ ਆ, ਹੁਣ ਪੱਕ ਗਿਆ।
ਇੱਕ ਹੋਰ ਵੀ ਆ, ਬਾੜ ਹੋ ਜੂਗੀ।
ਹਾਂ, ਸਾਲਾ 88 ਗੰਨਾ ਬੀਜ ਲੈਂਦੇ ਨੇ ਤੋਂ। ਓ, ਐ ਤਾਂ ਨਿਕਲ ਤਾਂ ਸਕਦਾ ਵਿੱਚ ਹੀ, ਆਪਾਂ ਪੱਤੀ ਜੀ ਸਾਫ਼ ਕਰ ਦਈਏ ਇਹਦੀ।
ਗੰਨੇ 'ਚ?
ਆਹ ਸਾਲਾ ਚੱਲਣਾ ਅਖੀਰ 'ਚ।
ਨਹੀਂ, ਗੱਲ ਹੋਰ ਆ ਨਾ, ਮੈਨੂੰ ਐਂ ਤਾਂ ਵੀ ਮੋਟਰ 'ਤੇ ਮਰ ਜਾਂਦਾ ਕਿਵੇਂ ਮੀਂਹ ਪੈ ਕੇ। ਐਤਕੀ ਮੀਂਹ ਪਏ ਨਹੀਂ।
ਆਹੋ।
ਮੋਟਰ 'ਤੇ ਮਰਿਆ ਨਹੀਂ ਬਾਜਰਾ।
ਨਾ, ਨਾ, ਠੀਕ ਹੈ।
ਇੱਥੇ ਵੀ ਹੋਇਆ, ਇੱਥੇ ਦੇ ਲਾ ਸੋਕੇ 'ਚ ਹੋਇਆ ਵਾ, ਨਹੀਂ ਕੋਈ ਪਾਣੀ ਨਹੀਂ ਲਾਇਆ।
ਨਾ, ਨਾ, ਠੀਕ ਹੈ। ਹੁਣ ਮੈਂ ਬੋਲੇ ਨੂੰ ਕਹਿੰਦਾ ਵੀ ਛੇ ਭਰੀਆਂ ਵੱਢ ਦੇ ਮੇਰੀ।
ਵੱਢ ਦੇਣੀ ਆ ਸਾਰੀਆਂ ਉਹਨੇ ਉਰੇ ਪਾਸੇ।
ਆਹ ਇੱਥੇ ਉਹਨੂੰ ਕਹਿਣਾ, ਐ ਖੁੰਝੇ ਮੈਂ ਛੇ ਭਰੀਆਂ ਵੱਢ ਦੇ, ਫਿਰ ਮੈਂ ਰੇਹੜੀ ਲੈ ਕੇ ਆਉਂਗਾ, ਲੱਦ ਲੈ ਜਾਊਂਗਾ। ਰੇਹੜੀ ਤਾਂ ਤੇਰੀ ਓ ਖੜੀ ਹੋਣੀ ਉਰੇ।
ਰੇਹੜਾ ਤਾਂ ਉਰੀ ਖੜਾ, ਮੈਂ ਵੀ ਖੜਾਈ ਵੀ ਹਲੇ, ਮੈਂ ਵੀ ਲੱਦਣਾ ਦੇਖ।
ਬਸ ਫਿਰ।
ਪੰਜ ਸੱਤ ਪੰਡਾਂ ਮੈਂ ਵੀ ਲੈ ਕੇ ਜਾਣੀ ਆ।
ਜਾਊਂਗੀ ਆ।
ਘਰਾਂ ਮੈਂ ਤਾਂ ਇੱਥੇ ਹੀ ਲੈ ਕੇ ਜਾਣੀ ਆ ਪੰਜ ਸੱਤ ਪੰਡਾਂ ਕੋਲ।
ਸਾਡਾ ਤਾਂ ਨਹੀਂ ਜਾਣਾ ਇਹਦੇ ਪਰ।
ਤੇਰਾ ਨਹੀਂ ਜਾਣਾ, ਤੂੰ ਟਰੈਕਟਰ ਵਾਲੀ ਲੈ ਜੀਂ।
ਟਰੈਕਟਰ ਵਾਲੀ ਲੈ ਜੂੰਗਾ।
ਘਰਾਂ ਖੜੀ ਆ।
ਬਸ ਫਿਰ।
ਟਰੈਕਟਰ ਵੀ ਲੈ ਜੀਂ ਚਾਹੇ ਯਾਰ।
ਚੱਲ ਦੇਖਦੇ ਆ, ਉਹਦੇ ਬਾਅਦ ਦੇਖਦੇ ਨੂੰ, ਪਹਿਲਾਂ ਬੋਲੇ ਸਮਝਾਉਂਦਾ ਵੀ ਇੱਥੇ ਵੱਢ ਦੇ ਸੱਤ ਭਰੀਆਂ, ਫਿਰ ਲੱਦ ਲੈ ਜਾਣੀਆਂ। ਰਾਤ ਵੀ ਤੂੜੀ ਓ ਪਈ ਸਾਡੇ।
ਹਾਂ। ਵੱਡੇ
ਰਾਤ ਨੂੰ ਮੈਂ ਤਾਂ ਹੁਣ ਸਰੀਰ ਡਾਊਨ ਹੈ। ਇਹ ਲੰਘ ਗਿਆ ਬੇਲੇ ਨੂੰ।
ਤੈਂ ਸਾਰੀ ਡਾਊਨ ਕਰਤੇ ਇੱਕ ਨੇ।
ਨਾ, ਹੁਣ ਠੀਕ ਆ, ਸੈੱਟ ਆ ਕੰਮ।
ਸਾਰੇ ਲੋਟ?
ਉਹ ਆਏ ਹੁਣ ਸਾਰੇ ਠੀਕ ਆ ਹੁਣ, ਰਾਤ ਬੀਬੀ ਥੋੜੀ ਜਿਹੀ ਉਹ ਹੈ। ਬਾਕੀ ਸਾਰੇ ਠੀਕ ਹੋ ਗਏ ਹੁਣ। ਹੁਣ ਤੈਨੂੰ ਪਤਾ ਵੀ ਹੁਣ ਜਿਹੜੀ ਹੁਣ ਖੰਘ ਹੈ ਤਾਂ ਮਾੜੀ ਮਾੜੀ ਹੌਲੀ ਹੌਲੀ
ਖੰਘ ਨੇ ਵੀ ਹੋਰ ਪੰਗਾ, ਜ਼ੁਕਾਮ ਜੇ ਇੱਕ ਨੂੰ ਹੋ ਗਿਆ ਘਰ 'ਚ, ਸਾਰਿਆਂ ਨੂੰ ਹੋ ਜਾਂਦਾ।
ਹਾਂ, ਸਾਰਿਆਂ ਨੂੰ ਦੋਵਾਂ ਨਾਲ ਹੀ ਇਹ।
ਸਾਰਿਆਂ ਨੂੰ ਹੌਲੀ ਹੌਲੀ ਹੋ ਜਾਂਦਾ।
ਡਾਕਟਰ ਕੋਲ ਜਾ ਕੇ ਦੇਖੀਂ ਤੂੰ। ਹੈਂ? ਉੱਥੇ ਰੇਕ ਦੇ ਜਿਹੜਾ ਵੀ ਉਹਦੇ ਮੂੰਹ ਦਾ ਤੀਰ ਵਸਾਈ ਪਈ ਉਹਨੇ ਬੁਖਾਰ ਦੇਖਣੇ ਵਾਲੀ। ਕਿਸੇ ਨੂੰ 102 ਸਾਲਾ, ਕਿਸੇ ਨੂੰ 101, ਕਿਸੇ ਨੂੰ 4। ਔਰ ਚੜ੍ਹਦਾ ਵੀ ਸਾਲਾ ਦੋ ਤਿੰਨ ਦਿਨ ਆ ਇਹ।
ਹਾਂ।
ਤਿੰਨ ਦਿਨ ਆਪਣਾ ਜ਼ੋਰ ਜਿਹਾ ਲਾ ਕੇ ਹਟਦਾ। ਜਿਹੜਾ ਜ਼ੁਕਾਮ ਹੈ, ਇਹਦੀ ਦਵਾਈ ਜਿੰਨੀ ਮਰਜ਼ੀ ਖਾ ਲੈ, ਇਹਨੇ ਆਪਣਾ ਜ਼ੋਰ ਲਾ ਕੇ ਹਟਣਾ।
ਜ਼ੋਰ ਲਾ ਕੇ, ਜ਼ੋਰ।
ਜਿੰਨੀ ਮਰਜ਼ੀ ਦਵਾਈ ਖਾ ਲਾ। ਹੈ ਕਿ ਨਹੀਂ?
ਹੋਰ ਕਿਆ?
ਵਧੀਆ, ਵਧੀਆ। ਗੰਨਾ ਲੱਗ ਬੰਨ੍ਹਤਾ ਅੱਜ।
ਗੰਨਾ ਲਾ ਕੇ ਬੰਨ੍ਹਣ ਬਾਈ।
ਚਾ ਮੇਰਾ ਗਰੋਹ ਟਲ ਗਿਆ, ਨਹੀਂ ਤਾਂ ਮੇਰੇ ਪਰੇ ਕੱਲ੍ਹ ਔਖਾ ਹੋਈ ਗਿਆ ਉਹ।
ਭਾਈ ਸਾਲੇ ਅੱਜ ਕਹਿੰਦੇ ਪਾਰਟੀ ਦੇ।
ਲੈ।
ਅਸੀਂ ਕਿਹਾ ਅੱਜ ਪਾਰਟੀ ਕਾਹਦੀ ਉਹ?
ਉਦੋਂ ਤਾਂ ਤੁਸੀਂ ਮੰਨੇ ਨਹੀਂ ਗੇ।
ਉਦਣ ਦੀ ਪਾਰਟੀ ਤੁਹਾਡੀ, ਜਿੱਦਣ ਤੁਹਾਨੂੰ ਕਿਹਾ ਵੀ ਸਾਡੂ ਸਾਡੂ ਜਦ ਕੋਈ ਮਰਜ਼ੀ ਖਾਇਓ, ਅੱਜ ਬੰਦ ਹੋ ਗੰਨਾ।
ਜਦ ਤਾਂ ਆਏ ਨਹੀਂ ਹੈਗੇ।
ਜਦ ਤਾਂ ਨਹੀਂ ਸਰਦਾਰ ਜੀ, ਸਰਦਾਰ ਦਾ ਰਹਿੰਦਾ, ਟੀਮ ਕੇ ਸਰਦਾਰ ਦਾ ਰਹਿੰਦਾ। ਮੈਂ ਕਿਹਾ ਅੱਜ ਪਾਰਟੀ ਕੋਈ ਨਹੀਂ, ਅੱਜ ਤਾਂ ਤੁਸੀਂ ਆਪਣੇ ਆਪ ਆਏ ਹੁਣ।
ਹਾਂ।
ਹੈ ਕਿ ਨਹੀਂ? ਚੱਲ ਆਏ ਨਹੀਂ, ਸਾਲੇ ਨੂੰ ਡਰਾ ਕੇ ਤਾਂ ਰੱਖਣਾ, ਦੇ ਦੂੰਗੇ ਕੁਛ ਨਹੀਂ।
ਚੱਲ ਕੋਈ ਨਹੀਂ।
ਹੈ ਕਿ ਨਹੀਂ? ਕੁਛ ਨਹੀਂ ਮੁੱਕਦਾ ਖਾਧੇ ਪੀਤੇ ਤੇ। ਹੈਂ?
ਆਇਆ ਇੰਨੀ ਸਪਰੇਅ ਕਰ ਲਈ, ਦੇਖ ਲਾ ਉਰੇ ਤਿੰਨ ਵਾਰੀ ਸਾਲਾ ਕੱਖ ਫੇਰ ਜਦੇ ਹੋਇਆ ਹੁੰਦਾ। ਆ ਦੇਖ ਲਾ ਕਰੀ ਤੀ ਹੁਣ ਫੇਰ ਜਰਾ ਹਰਾ ਹੋ ਗਿਆ।
ਉਹ ਹੁਣ ਸਪਰੇਆਂ ਮਾ ਜਾਨ ਹੀ ਨਹੀਂ ਹੋਈ ਹੈਗੀ।
ਜਾਨ ਕਿਆ ਕਰੂ?
ਯੂਰੀਆ ਵਿੱਚ। ਹੈਂ? ਯੂਰੀਆ।
ਨਹੀਂ, ਹੋਰ
ਜੇ ਤਾਂ ਇੱਕ ਪੰਪ ਲਾਉਣਾ ਨਾ, ਮੇਰੀ ਗੱਲ ਸੁਣ ਲੈ, ਜੇ ਇੱਕ ਪੰਪ ਤਾਂ ਲਾਉਣਾ ਹੈ, ਮੈਂ 2 ਕਿਲੋ ਯੂਰੀਆ ਪਾ।
ਫੇਰ ਵੀ ਹੋਇਆ ਹੁੰਦਾ ਬਾਈ।
ਨਾ, ਨਾ, ਫੂਕ ਦਿੰਦਾ, ਇੱਕ ਵਾਰ ਸਫਾਈ ਕਰ ਦਿੰਦਾ ਜਮਾਂ ਹੀ।
ਸਫਾਈ ਤਾਂ ਹੋ ਜਾਂਦੀ ਆ। ਹਾਂ। ਹੁਣ ਆ ਦੇਖਾ, ਖੱਬਲ ਹਲੇ ਤੱਕ ਨਹੀਂ ਹਰਾ ਹੋਇਆ। ਆ ਗੱਭੇ ਦੂਆ ਕੱਖ ਜੰਮਿਆ ਆ।
ਇਹ ਸਾਲਾ ਦੂਏ ਕੱਖ ਨਾ ਜਿਹੜੀ ਝੱਟ ਪੱਟ ਦਵਾਈ ਆਪਣੀ।
ਖੱਬਲ ਝੱਟ ਪੱਟ ਕਾਹਨੂੰ ਆ, ਦੂਈ ਆ ਇਹ।
Round up.
Round up ਨਹੀਂ, ਇੱਕ ਹੋਰ ਆਉਂਦੀ ਆ ਨਵੀਂ।
ਹਾਂ।
ਉਹ ਕਰੀ ਤੀ।
ਅੱਛਾ।
ਜਿਹੜੀ ਪੁੜੀਆਂ ਜੀਆਂ ਵਿੱਚ ਆਉਂਦੀ ਆ।
ਰਾਉਂਡ ਅਪ ਤਾਂ ਹੁਣ ਦੀ ਹਟ ਗਈ, ਉਹ ਸਾਲੀ ਬਹੁਤ ਫੱਟੇ ਚੱਕਦੀ ਤੀ।
ਰਾਉਂਡ ਅਪ ਮਿਲੀ ਜਾਂਦੀ ਆ, ਇਹ ਤਾਂ ਬੈਨ ਆ, ਪਰ punjab ਵਿੱਚ ਫੇਰ ਵੀ ਕਿੱਥੇ ਆ ਹਟਦੇ ਆ, ਸਭ ਕੁਝ ਮਿਲੀ ਜਾਂਦਾ, ਇੰਡੀਆ ਇਹ।
ਇੰਡੀਆ ਹੈ, ਗੱਲ ਤਾਂ ਠੀਕ ਹੈ। ਦੇਵਰਾਜ ਨਹੀਂ ਹੈਗਾ, ਇਕੱਲਾ ਹੀ ਆ ਫਿਰ ਇਹ।
ਇਕੱਲੇ ਨਹੀਂ ਵੱਢ ਦੇਣਾ ਇਹਨੇ, ਜੇ ਰਹਿ ਗਿਆ ਮਾੜਾ ਮੋਟਾ, ਉਹ ਛੱਡ ਲੈਣਾ।
ਆਹੋ।
ਉਹ ਆਪਾਂ ਵੱਢ ਲੂੰਗੇ ਉਰੇ ਦੋ ਦਿਨ ਫੇਰ ਪਰਸੋਂ ਤੱਕ।
ਨਾ, ਨਾ, ਇਹਨੇ ਵੱਢ ਦੇਣਾ ਜਲਦੀ।
ਚੱਲ ਜੇ ਨਾ ਵੀ ਵੱਢ ਹੋਇਆ।
ਬੋਲਾ ਇਹ। ਹੁਣ ਤਾਂ ਮੈਂ ਫਿਰ ਜਵਾਬ ਦੇ ਆਇਆ ਕਾਹੀ ਨੂੰ।
ਵਧੀਆ ਕਰਿਆ, ਹਜੇ ਤਾਂ
ਉਹ ਕਹਿੰਦਾ ਪੱਕੀ ਆ, ਮੈਂ ਕਿਹਾ ਯਾਰ ਕੱਚੀ ਆ, ਬੰਦੇ ਕਹਿੰਦੇ।
ਪੱਕੀ ਕਿੱਥੇ ਆ?
ਲੈ ਭੋਲੂ ਹੀ ਵੱਢ ਲਿਆ। ਕਹਿੰਦਾ ਪੱਕੀ ਆ, ਕਹਿੰਦਾ ਕੱਚੀ ਆ, ਕਹਿੰਦਾ ਪੱਕੀ ਆ। ਹੁਣ ਤਾਂ ਕਹਿੰਦਾ ਯਾਰ ਮਹਾ ਕੱਚੀ ਆ ਯਾਰ ਬੰਦੇ ਕਹਿੰਦੇ। ਮਹਾ ਚੱਲ ਹੁਣ ਤੂੰ ਰਹਿਣੇ ਦੇ 10 ਦਿਨ ਮਹਾ।
ਹਾਂ, ਹਾਂ।
ਮੈਂ 10 ਦਿਨ ਤੇ ਬਾਅਦ ਦੇਖਦੇ, ਨਾਲੇ ਮੌਸਮ ਸਾਫ਼ ਜਾਊ ਜੀ।
ਉਹ ਤਾਂ ਹੈ ਉਹ।
ਹੈ ਕਿ ਨਹੀਂ?
ਕੱਚੀ ਆ ਹਲੇ, 10 ਦਿਨ ਕੇ ਹਲੇ ਮਹੀਨਾ ਲੰਘ ਜਾਣਾ ਬਾਈ। ਅਸੀਂ ਅੱਗੇ ਦੇਖਿਆ ਨਹੀਂ ਹੈਗਾ।
ਵੱਟ ਨਹੀਂ ਹੋ ਗਿਆ ਕਿ ਮੈਨੂੰ ਲੱਗਦਾ?
ਨਾ, ਗਰਮੀ ਆ।
ਪੂਰੀ ਗਰਮੀ ਹੋ ਗਈ ਹੈ ਨਾ।
ਫੇਰ ਆਊ ਇਹ।
ਹਾਂ।
ਅੱਜ ਸਰਵੀਰ ਨੇ ਵੀ ਆਉਣੇ ਵਾਲਾ ਏ।
ਰਾਉਂਡ ਕਰਨ ਆਉਣਾ ਹੈ।
ਹਾਂ।
ਵਧੀਆ ਹੈ।
ਕਿੰਨਾ ਕੁ ਕਰਾ ਦਈਏ ਤੇਰੇ ਨਾਂ ਪਰ, ਕਿੰਨਾ ਕੁ ਉਹਦੇ ਨਾਂ ਪਰ, ਦੇਖ ਲਾ।
ਕਿਹੜਾ? ਮੇਰੇ ਪਰ ਤਾਂ ਕਰਾ ਨਾ ਕਰਾ, ਆਪਾਂ ਨਹੀਂ ਉਹੀ ਟੈਨਸ਼ਨ ਲੈਂਦੇ, ਫੱਕਰ ਬੰਦੇ ਆ।
ਆ ਤੇਰੇ।
ਚਾਹੇ ਸਾਰੇ ਹੀ ਕਰਾ ਲਵੇ ਆਪਣੇ ਨਾਲ, ਆਪਾਂ ਨੂੰ ਨਹੀਂ ਇਹੀ ਗੱਲ ਹੈਗੀ।
ਨਹੀਂ, ਠੀਕ ਨਹੀਂ ਗੱਲ? ਫੇਰ ਵੀ ਤੇਰੇ ਨਾਂ ਪਰ ਵੀ ਕਰਾਉਣਾ।
ਨਾ, ਮੈਂ ਤਾਂ ਕਿਹਾ ਮੈਂ ਕਰਾਉਣਾ ਕਰਾ, ਨਹੀਂ ਕਰਾਉਣਾ ਨਾ ਕਰਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਕਾਹਤੇ?
ਹਾਂ।
ਦੋ ਬੌਂਡਾਂ ਦਾ ਫਾਇਦਾ ਰਹਿੰਦਾ।
ਹੈਂ?
ਦੋ ਬੌਂਡਾਂ ਦਾ ਫਾਇਦਾ ਰਹਿੰਦਾ।
ਹਾਂ।
ਕਦੇ ਉਹਦੀ ਆ ਜਾਂਦੀ, ਕਦੇ ਉਹਦੀ ਆ ਜਾਂਦੀ।
ਆਹੋ, ਆਏਂ ਆ ਫਿਰ ਇਕੱਠੀ ਪਰਚੀ ਨਹੀਂ ਆਉਂਦੀ। ਇੱਕ ਤੇ ਘੱਟ ਕਰਾਣੇ, ਇੱਕ ਤੇ ਵੱਧ ਕਰਾਣੇ ਥੋੜ੍ਹੀਆਂ। ਫਿਰ ਉਹ ਵਿੱਚ ਇਕੱਠੀਆਂ ਨਹੀਂ ਹੋਣੀਆਂ।
ਇਕੱਠੀਆਂ ਨਹੀਂ ਹੁੰਦੀਆਂ ਸਰ।
ਹੈ ਕਿ ਨਹੀਂ?
ਦੋਹੇ 10-10 ਕਰਾਤੀਆਂ, ਫੇਰ ਇਕੱਠੀਆਂ ਹੋ ਜਾਂਦੀਆਂ।
ਫੇਰ ਇਕੱਠੀਆਂ ਹੋ ਜਾਂਦੀਆਂ। ਇਹਦਾ ਫਰਕ ਰੱਖਣਾ ਹੈ।
ਨਾ, ਰੱਖਾਂਗੇ ਉਹ ਤਾਂ।
ਹਾਂ, ਆਪਣਾ ਦੇਖ ਕੇ ਕਰਾ ਦਿਓ ਕਿੱਕਣਾ।
ਬਾਕੀ ਦੱਲੀ ਕਰਾਉਂਗਾ।
ਹੈਂ?
ਦੱਲੀ।
ਦੱਲੀ, ਦੱਲੀ ਹੁਣ ਦੱਲੀ ਕਿਆ ਕਰੇ, ਪਰਸੋਂ ਦਾ ਖਰੂ ਵੱਢਿਆ ਪਿਆ ਉਹਨੇ।
ਉਹਦਾ ਤਾਂ ਕਰ ਗਿਆ ਕੱਲ ਬੌਂਡ।
ਕਰ ਗਿਆ? ਹਾਂ। ਉਹ ਸਪੈਸ਼ਲ ਆਇਆ ਹੋਣਾ ਕਰਨ ਨੂੰ ਦਾ।
ਕੱਲ ਉਰੇ ਆਇਆ ਤਾਂ, ਉਹ ਕਹਿੰਦਾ ਕੱਲ ਨੂੰ ਆਊਂਗਾ।
ਹਾਂ।
ਜਦ ਤਾਂ ਦੱਲੀ ਕੋਈ ਨਹੀਂ ਬੋਲਿਆ, ਬਾਅਦ ਚ ਬੁਲਾ ਕੇ ਆਇਆ, ਆਪਣਾ ਬੌਂਡ ਕਰਾ ਲਿਆ, ਬਾਕੀ ਸਾਰਾ ਪਿੰਡ ਰਹਿ ਗਿਆ।
ਅੱਛਾ। ਫਿਰ ਦੱਲੀ ਦਾ ਇਹ ਮਤਲਬ ਵੀ ਕਿਸੇ ਨੂੰ ਠੰਡਾ ਨਾ ਪਿਲਾਉਣਾ ਪੈ ਜਾਵੇ ਮੈਨੂੰ, ਕੋਈ ਤੇ ਬਰਗਰ ਨਾ ਖਿਲਾਉਣੇ ਪੈ ਜਾਣ।
ਹੁਣ ਮਿਲ ਜਾਣਾ ਦੱਲੀ ਨੂੰ, ਪੁੱਛ ਲੈਣਾ ਆਪਾਂ ਨੇ।
ਪੁੱਛਦਾ ਮੈਂ ਢਕੇਰੂੰਗਾ ਉਹਨੂੰ ਵੀ ਆਹ ਥੋੜਾ ਕੰਮ ਹੈ ਤੇਰਾ, ਤੂੰ ਬੰਦੇ ਨੂੰ ਪਿੰਡ ਦੇ ਨੂੰ ਛੱਡ ਗਿਆ ਉਹ। ਹੈਂ?
ਹਾਂ।
ਉਹ ਬੋਲਾ, ਇੱਧਰ ਨੂੰ ਆ ਜਾ।
ਉਰੇ ਆ, ਉਰੇ। ਉਰੇ ਆ ਜਾ। ਫੜੰਗੇ ਤੇ ਬਚਾਈਂਗੇ।
ਫੜੰਗੇ ਨਹੀਂ, ਜੜ ਤੇ ਵੱਢਦਾ।
ਆਹੋ, ਫੜੰਗੇ ਤੇ ਫੇਰ ਵੀ।
ਪਹਿਲੀ ਓ ਵਾਢ ਆ ਨਾ।
ਆ ਦੂਈ ਤਾਂ ਹੋ ਜਾਣੀ ਫੇਰ ਹੀ ਨਾ।
ਦੂਈ ਤਾਂ ਹੁਣ ਫੇਰ ਹੋ ਜਾਣੀ, ਤਾਂ ਹੀ ਤਾਂ ਵਢਾਇਆ ਵੀ ਦੂਈ ਵਾਢ ਹੋ ਜਾਊਗੀ ਮਹੀਨੇ ਤੱਕ।
ਲੇਟ ਕਰਤਾ ਤੂੰ, ਪਹਿਲਾਂ ਦੱਸ ਦਿੰਦਾ ਨਾ, ਚੱਕ ਦੇਣ ਦਾ ਇਹ।
ਉਹ ਪਹਿਲਾਂ ਮੈਂ ਉਹਦੇ ਚ ਰਿਹਾ ਵੀ ਜੇ ਮੇਰਾ ਮੋਟਰ ਵਰ ਗਿਆ, ਮੈਂ ਕਿਆ ਵੱਢੂੰਗਾ?
ਆਹੋ, ਮੀਂਹ
ਮੀਂਹ ਨਹੀਂ ਪਿਆ। ਉਹਦੇ ਕਰਕੇ ਮੋਟਰ ਬਾਜਰੇ ਨੂੰ ਮਰਿਆ ਨਹੀਂ। ਤਾਂ ਹੁਣ ਫਿਰ ਇਹਦਾ ਹਾਰ ਕੇ ਮੈਂ ਕਿਹਾ ਵੀ ਇਹਨੂੰ ਵਾਢਾ ਹੀ ਲਾਓ ਫਿਰ।
ਹਾਂ। ਉਹ ਆਏਂ ਕਰੀ ਆ, ਉਹ ਬੋਲੇ।
ਆ ਵੱਢ ਇੱਧਰ।
ਇੱਥੇ ਤੇ ਨਾ, ਆਹ, ਇਹ ਐਸੇ ਵੱਢ ਦੇ, ਅੱਠ, ਛੇ, ਸੱਤ ਭਰੀ ਵੱਢ ਦੇ। ਐਸੇ, ਐਸੇ, ਹਾਂ, ਕੰਧ ਕਿੰਨੀ ਨੂੰ। ਫਿਰ ਇੱਥੇ ਤੇ ਮੈਂ ਲੱਦ ਲੈ ਜਾਊਂਗਾ ਆ ਕੇ। ਪਹਿਲਾਂ ਆਹੀ ਵੱਢ ਦੀ ਸੱਤ, ਸੱਤ ਭਰੀ। ਠੀਕ ਹੈ? ਆਹੋ, ਚੱਕ ਦੇ ਫੱਟੇ।
ਹਾਂ।
ਹੈ ਨਾ, ਹੁੰਦਾ ਤਾਂ ਮਿੱਠਾ ਏ।
ਨਾ ਹੈ।
ਜਿਹੜਾ ਇੰਨਾ ਪੱਕੜ ਆ ਨਾ, ਜੇ 2-4 ਦਿਨ ਲਗਾਤਾਰ ਪਾ ਦੇ, ਫਿਰ ਬੰਨ੍ਹ ਪੈਣ ਦਾ ਡਰ ਰਹਿੰਦਾ।
2-4 ਦਿਨ ਵੀ ਕੁਝ ਨਹੀਂ ਕਹਿੰਦਾ ਹੈਗਾ, 8-10 ਦਿਨ ਜ਼ਿਆਦਾਤਰ ਹੀ ਪਾਈ ਜਾਣਾ।
ਗੰਡਾਸਾ ਹੈ ਨਾ, ਜਿਹੜਾ ਦੰਦੇ ਵਾਲਾ ਗੰਡਾਸਾ, ਉਹਨੂੰ ਪਾੜ ਦਿੰਦਾ।
ਹਾਂ, ਬਰੀਕ ਕਰ ਦਿੰਦਾ।
ਇਹਨੂੰ ਬਰੀਕ ਕਰਨਾ, ਭੋਰੇ ਦਿੰਦਾ ਜਮਾਂ ਹੀ। ਹੈ ਕਿ ਨਹੀਂ? ਜੇ 5-7 ਦਿਨ ਪਾਉਂਗੇ ਲਗਾਤਾਰ, ਫੇਰ ਤਾਂ ਹੁਣ ਐਨੇ ਡੰਗਰਾਂ ਨੂੰ ਕਿਆ ਜੇ ਪਾ
ਉਹ ਇੰਨਾ ਕੈੜਾ ਵੀ ਨਹੀਂ ਹੁੰਦਾ ਇਹ।
ਕੈੜਾ ਤਾਂ ਨਹੀਂ ਹੁੰਦਾ, ਊਂ ਹਾਰਡ ਹੁੰਦਾ ਸਾਲਾ ਇਹ।
ਇਹ ਵੈਰਾਈਟੀ ਹੋਰ ਆ ਇਹ।
ਇਹ ਹੋਰ ਹੈ?
ਹਾਂ, ਇਹ ਨਵਾਂ ਬੀਜ ਬੀਜਿਆ ਤਾ ਐਤਕੀ ਲਿਆ ਕੇ। ਹਾਂ। ਦੇਖਾ, ਉਹ ਵੱਢਦੀ ਦਾਤੀ ਪੋਲਾ ਇਹ।
ਗੰਨੇ ਮੰਗਣਾ ਪਿਆ ਸਾ ਪੋਲਾ।
ਇਹ ਬੀਜ ਹੋਰ ਬੀਜਿਆ ਤਾ ਇਹ। ਚੱਲ ਫੇਰ ਲਿਆਈਂ ਰੇੜਾ, ਠੀਕ ਆ?
ਹਾਂ, ਹਾਂ, ਰੇੜਾ ਲਿਆਉਂਦਾ ਮੈਂ। ਜੇ ਵੱਢ ਹੋ ਗਿਆ, ਮੈਨੂੰ ਦੱਸ ਦੀਂ, ਮੈਂ ਫੋਨ ਮਾਰ ਦੀਂ।
ਕੋਈ ਨਹੀਂ, ਲੱਗ ਜਾਣਾ ਹਲੇ ਘੰਟਾ।
ਬਸ ਠੀਕ ਹੈ, ਸੱਤ ਭਰੀਆਂ ਵੱਢ ਇੱਥੇ ਤੇ ਬਣਾ ਦੇਣੀਆਂ ਨੇ ਜਦੇ ਮੈਂ। ਜਦੇ ਚਕਾ ਕੇ ਸਟਾ ਕੇ ਰੇੜੇ ਪਰ ਲੈ ਜਾਣੀ ਆ।
ਰੇੜਾ ਵੀ ਇੱਥੇ ਖੜਾ, ਜੇ ਟਰੈਕਟਰ ਲਿਆਉਣਾ ਲਿਆਈਂ, ਨਹੀਂ ਇੱਥੇ ਤੇ ਲੈ ਜੀਂ।
ਟਰੈਕਟਰ ਮੈਂ ਕਿੱਥੇ ਕੱਢੂੰਗਾ? ਮੇਰਾ ਮੀਂਹ ਪਿਆ ਉੱਥੇ ਗਿੱਲਾ ਹੋਇਆ, ਪੱਟ ਦੇਣਾ ਸਾਰੇ।
ਤੇ ਟਰੈਕਟਰ ਮੇਰੇ ਵਾਲੀ ਲੈ ਕੇ ਜਾਣਾ।
ਤੇਰੇ ਹੀ ਜਾਊਂ, ਜਦ ਬਾਹਰ ਵਾਲਾ ਤੇਰਾ ਜਾਣਾ।
ਚੱਕ ਲੈ ਜਾ, ਆ ਜਾ।
ਉਹ ਆ ਜਾ।
ਆ ਜਾ, ਆ ਚੱਕ ਕੇ ਲੈ ਕੇ ਚੱਲਿਆ।
ਆ ਜਾ।
ਇਹਨੂੰ ਐਂ ਕਰਨਾ ਆਪਾਂ ਨੇ, ਜਿੰਨੇ ਚਾਹੇ 4 ਦਿਨ ਦੇ ਕੱਖ ਲੈ ਜਾ, ਚਾਹੇ 2 ਦਿਨ ਦੇ ਲੈ ਜਾ। ਇਹਨੂੰ ਪੁੱਛ ਲੈ ਇਹਦੇ ਗੱਲ ਕਿਆ ਕਰਿਆ।
100 ਰੁਪਇਆ ਦੇਣਾ ਭਾਈ ਇਹਨੂੰ।
ਇਹ ਦਿਹਾੜੀ 'ਤੇ ਰੱਖਿਆ ਵਾ ਇਹ। ਇਹ ਕਾਰ ਸੇਵਾ, ਜਿਹਨੂੰ ਕੱਖ ਚਾਹੀਦੇ ਚੱਕ ਲੈ ਜਾਓ ਆਪਣੇ ਭਈਏ ਦੀ ਦਿਹਾੜੀ ਤੇ, ਜਿੰਨਾ ਕੁ ਬਣਦਾ ਹਿੱਸਾ ਆਪਣਾ ਦੇ ਜਾਓ।
ਹੈਲੋ, 100-100, ਆਪਣਾ 100-100 ਰੁਪਇਆ ਦੇ ਜਿਓ। ਜੇ ਮੇਰੀ ਗੱਲ ਸੁਣ ਲੈ, ਜੇ ਇੱਕ ਭਰੀ ਫ੍ਰੀ ਹੈ, ਜੇ ਦੂਈ ਚੱਕ ਲਈ ਫੇਰ ਦੇਖੀਂ।
ਫੇਰ ਫ੍ਰੀ ਆ।
ਫੇਰ 200 ਲੱਗਣਾ। ਨਾ, ਨਾ, ਇੱਕ ਇੱਕ ਫ੍ਰੀ ਹੈ। ਇੱਕ ਨਾ 200 ਲੱਗਣਾ ਤੇ ਦੋ ਲੈ ਗਿਆ। ਜੇ 100 ਦੇ ਕੇ ਜਾਣਾ, ਜਮਾ ਕਰਾਈ ਆ, ਸ਼ਾਮ ਤੈਨੂੰ ਪਾਰਟੀ ਕਰ ਦੂੰਗਾ ਜੇ ਬਚ ਗਏ।
ਹਾਂ, ਕਈ ਵਾਰੀ ਐਂ ਹੁੰਦਾ ਵੀ 400 ਦੇ ਉੱਪਰ ਵੀ ਜਾ ਸਕਦੇ ਆ।
ਉੱਪਰ ਵੀ ਜਾ ਸਕਦਾ ਹੈ, ਕੋਈ ਪਤਾ ਨਹੀਂ।
ਆ ਕਿਆ ਕਰਾ ਲਿਆ?
वो बजरा, बजरी वो फट गया ना, वही लग नहीं, नहीं, दांती गैल फट गया जी।
ਉਹ ਖਿੱਚ ਲਿਆ ਹੋਣਾ।
दांती खींचा ना, बस लग गई।
ਲੀਰ ਬੰਨ੍ਹ।
ਜਾ ਲੀਰ ਬੰਨ੍ਹ, ਉੱਥੇ ਦੇਖ ਤਾਂ ਰੇੜੀ ਜਾਏਗੀ ਆ।
ਕਿੱਥੇ ਫਟ ਗਿਆ? ਮਾੜਾ ਜਿਹਾ ਹੀ ਹੈ, ਮਾੜਾ ਜਿਹਾ ਹੀ ਹੈ, ਬਚ ਗਿਆ। इसको खींचना नहीं है।
ਆ ਸੁਣ ਲੈ ਉਧਰ।
ਉਹ ਇਹਨੇ ਦਮ ਚਾਹੀਦਾ ਤੇਰਾ।
ਉਹ ਦਮ ਨਹੀਂ, ਸੁਣ ਵੀ ਲੈ। ਹਾਂ। ਇੱਕ ਦਿਨ ਮੇਰੇ ਕੋਲ ਮੋਟਰ 'ਤੇ ਕੱਖ ਵੱਢੇ ਵੇ। ਹਾਂ। ਆਇਆ ਹੈ, ਮੇਰੇ ਕੋਲ ਕੱਖ ਬਚ ਗਏ। ਹਾਂ। ਜ਼ਿਆਦਾ ਵੱਢਤੇ। ਹਾਂ। ਕੱਖ ਬਚ ਗਏ ਕਾਫੀ ਇਹਨੇ। ਮੈਂ ਕਿਆ ਕਰਿਆ, ਮੈਂ ਇਹਨੂੰ ਫੋਨ ਕਰਤਾ, ਮੈਂ ਕਿਹਾ, "ਭੋਲੂ ਵੀ ਕੱਖ ਬਚੇ ਪਏ ਆ, ਵੀ ਮੈਂ ਕੋ ਤੂੰ ਲੈ ਜਾ ਭਰੀ ਚੱਕ ਕੇ।" ਭਰੀ ਚੱਕ ਲਿਆਇਆ। ਲਿਆ ਕੇ ਟੁੱਕ ਕੇ ਬਾਈ ਡੰਗਰਾਂ ਨੇ ਖਾਧੇ ਹੀ ਨਹੀਂ ਲੈ।
ਖਾਧੇ ਨਹੀਂ?
ਖਾਧੇ ਹੀ ਨਹੀਂ। ਇਹ ਲੜੇ, ਕਹਿੰਦਾ ਮੇਰੇ ਤਾਂ ਡੰਗਰਾਂ ਨੇ ਖਾਧੇ ਹੀ ਨਹੀਂ। ਮੈਂ ਦੱਸਿਆ ਕਰਾਂ, ਮੇਰੇ ਤਾਂ ਛੱਡਦੇ ਨਹੀਂ, ਮੈਂ ਰੋਜ਼ ਉਹੀ ਪਾਉਂਦਾ।
ਖਾਧੇ ਨਹੀਂ ਖਾਧੇ?
ਕਰ ਤੇ ਲੀਰ ਲਿਆ।
ਘਰਾਂ ਜਾਇਆ, ਲੀਰ ਲਿਆ।
ਟਰੈਕਟਰ ਪਰ।
ਕੱਪੜਾ ਬਾਂਧ ਲੈ, ਬੈਂਡੇਡ ਲੈ ਲਈ ਵਹਾਂ ਸੇ। ਇਹੋ ਜਿਹਾ ਭੋਲੂ ਆ। ਕਹਿੰਦਾ ਮੇਰੇ ਤਾਂ ਡੰਗਰਾਂ ਨੇ ਖਾਧੀ ਨਹੀਂ ਹੈਗੀ।
ਕਹ ਹੁਣ ਟੁੱਕ ਕੇ ਭਾਈ ਅਸੀਂ ਪਾ ਕੇ ਆਈਏ। ਹੋ। ਉਹ ਭਾਈ ਉਂਝੋ ਵੱਜ ਜਾਂਦੀ ਕੁਦਰਤੀ, ਸਾੜੇ ਵੀ ਵੱਜ ਜਾਂਦੀ ਹੈ ਤਾਂ।
ਹਾਂ, ਕਿੱਦਾਂ?
ਉਹ ਕੰਮ ਹੁੰਦਾ।
ਪੁੱਛ ਲੈ ਇਹਨੂੰ, ਉਦਾਂ ਮੈਂ ਇਹਨੂੰ ਕੱਖਾਂ ਦੀ ਭਰੀ ਚਕਾਤੀ।
ਹਾਂ।
ਇਹਦੇ ਡੰਗਰਾਂ ਨੇ ਖਾਧੀ ਓ ਨਹੀਂ ਹੈਗੀ।
ਪਤਾ ਨਹੀਂ ਕਾਹਦੇ ਨਹੀਂ ਖਾਧੀ।
ਉੱਪਰਾ ਕਰਕੇ ਉਹਨੇ ਗੁਆਂਢ ਮਕਾਨ ਦਾ ਥੋੜਾ ਜਿਹਾ ਫਰਕ ਜ਼ਿਆਦਾ ਇਹਦਾ।
ਖਾਧੀ ਨਹੀਂ ਹੈਗੀ।
ਹਾਂ। ਹੁਣ ਅਸੀਂ ਵੀ ਜਾਣੇ ਦੇਖੀ ਸਾਡੇ।
ਆਹ ਤਾਂ ਖਾ ਲੈਣੇ, ਦੂਏ ਨਹੀਂ ਖਾਧੇ, ਦੂਆ ਬਾਜਰਾ ਜ਼ਿਆਦਾ।
ਮੈਂ ਉਹੀ ਪਾਉਂਦਾ ਪੱਕਾ ਹੀ, ਦੇਖ ਲੈ।
ਪੱਕਿਆ ਹੋਇਆ।
ਲੈ ਹਾਂ, ਪੱਕਿਆ ਵਾ ਉਹ ਹੈ।
ਉਹ ਦੂਆ ਆਇਆ, ਉਹ ਬਰੀਕ ਬਰੀਕ ਜਿਹਾ ਹੋ ਰਿਹਾ।
ਜਿਹੜਾ ਤੈਂ ਬੀਜਿਆ ਵਾ ਆਪਾਂ ਨੇ ਯਾਰ ਮੋਟਰਾਂ।
ਉਹਦਾ ਡੰਗਰ ਬਹੁਤ ਖਾਂਦੇ ਯਾਰ।
ਮੈਂ ਉਹੀ ਪਾਉਂਦਾ, ਹੁਣ ਵੀ ਮੈਂ ਉਹੀ ਪਾਉਂਦਾ।
ਉਹ ਤਾਂ ਬਹੁਤ ਵਧੀਆ ਖਾਂਦੇ ਡੰਗਰ।
ਤੂੰ ਦੇਖੀ ਵੀ ਇਹਨਾਂ ਦਾ ਪਕਾਇਆ ਪਿਆ ਇਹਨੇ ਸਾਲਾ।
ਖਬਰੇ ਤੂੰ ਕਿਆ ਪਾਉਂਦਾ ਮੈਂ।
ਕਹਿੰਦਾ ਪਕਾਇਆ ਪਿਆ ਦੱਸ। ਉਹ ਰੋਜ਼ ਵੱਢ ਕੇ ਲਿਆਉਂਦਾ ਮੈਂ। ਆਹ ਛੱਡਿਆ ਮੈਂ, ਉਹਨੂੰ ਪਾਉਂਦਾ ਮੈਂ ਸਮਾਂ।
ਇਹਦਾ ਹੀ ਖੱਬਲ ਪਾਉਂਦਾ ਲਿਆ ਲਿਆ ਕੇ, ਦੇਖੀ ਨਹੀਂ ਭਰੀ ਆਹ। ਉਹਨੇ ਹੁਣ ਆਵਾਜ਼ ਨਾਲ ਥੋੜ੍ਹਾ ਖਾਣਾ। ਜਿਹਨੂੰ ਸਾਲੇ ਗੁਲਾਬ ਜਾਮਣ ਮਿਲੇ।
ਹਾਂ।
ਉਹ ਉਹਨੇ ਲੱਡੂ ਨੂੰ ਮੱਥਾ ਜ਼ਰੂਰ ਮਾਰਨਾ।
ਇਹ ਵੀ ਹੈ ਭਾਈ।
ਚੱਬਣੇ ਨੂੰ।
ਜਾਂ ਭਾਂਤ ਭਾਂਤ ਦੇ ਕੱਖ ਮਿਲਦੇ ਆ।
ਮੇਰੀ ਗੱਲ ਸੁਣ ਲੈ, ਤਾਂ ਹੀ ਮਾੜੀ ਮੋਟੀ ਫੈਂਟ ਆਊਗੀ।
ਸਾਡੀ ਸਾਡੀ ਤਾਂ ਆਉਂਦੀ ਨਹੀਂ, ਤੇਰੀ ਉਹ ਫੈਂਟ ਆਉਂਦੀ ਹੈ।
ਪਹਿਲੇ ਹੀ ਨਹੀਂ ਉਹ ਹੁੰਦੀ।
ਕਰੂੰਗਾ ਕੀ ਆ, ਇਹਨੇ ਨਵੀਂ ਮੈਂਸ ਲੱਤੀ ਆ, ਦੁੱਧ ਸੱਜਰੀ ਸੂਈ ਥੱਲੇ ਸੋਹਣਾ ਹੁੰਦਾ ਉਹਦੇ ਕਹਾਣੇ, ਉਹ ਫੈਂਟ ਨਹੀਂ ਆਉਂਦੀ।
ਫੈਂਟ ਨਹੀਂ ਆਉਂਦੀ।
ਜਾਂ ਦੁੱਧ
ਮੇਰੀ ਤਾਂ ਚਾਰ ਉੱਪਰ ਤੇ ਆਉਂਦੀ, ਸੱਤ ਦੇ।
ਚਾਰ ਪੰਜ ਕਿਆ ਫੈਂਟ ਹੁੰਦੀ ਹੈ।
ਮਹੀਨਾ ਹੋਇਆ ਯਾਰ ਸੂਈ ਨੂੰ, 20 ਦਿਨ, 25 ਦਿਨ।
ਤੇ ਤੂੰ ਕੱਖ ਬਹੁਤ ਭਾਂਤ ਦੇ ਪਾਉਂਦਾ ਨਾ।
ਕੱਖ ਨਹੀਂ ਪਾਉਂਦਾ ਮੈਂ, ਸੂਹ ਪਾਉਂਦਾ, ਅੱਧਾ ਕਿਲੋ ਇੱਕੋ ਟਾਈਮ ਪਾ ਦਿੰਦਾ ਮੈਂ।
ਸੁਣ ਲੈ ਭਾਈ।
ਫਿਰ ਅੱਧਾ ਕਿਲੋ ਤੇ ਇੱਕ ਟਾਈਮ ਪਾਉਂਦਾ, ਤੂੰ ਬਚਾਉਂਦਾ ਕਿਆ ਹੈ?
ਨਾ ਬਚੇ ਸਾਲੀ।
ਹੈਂ?
ਉਹ ਆ ਗਿਆ ਇੱਕ ਬੰਦਾ।
ਦਿੱਲੀ।
ਦਿੱਲੀ ਆ ਜਾ, ਸਰਵੇਅਰ ਨੂੰ ਮਿਲਣਾ ਇਹਨੂੰ।
ਉਲਾਂਭਾ ਦੇ ਦੇ ਫਿਰ ਉਲਾਂਭਾ। ਹੁਣ ਤੈਨੂੰ
ਆ ਜਾ।
ਹਾਂ।
ਹੈਂ? ਚਾ ਕੋਈ ਨਹੀਂ, ਜਾਣ ਦੇ, ਕਾਹਨੂੰ ਤੰਗ ਕਰਦਾ ਉਹਨੂੰ। ਉਹਨੇ ਆ ਜਾਣਾ, ਕੱਪੜੇ ਕੁੱਪੜੇ ਬਦਲ ਕੇ ਆਊਗਾ ਉਹ।
ਪਹਿਲਾਂ ਤਾਂ ਸੂਹ ਪਾਵੇ ਪਿਆ, ਹੁਣ ਸੂਈ ਹੋਈ ਸੂਹ।
ਸੂਹ ਤਾਂ ਮੈਂ 5 ਕਿਲੋ ਲਿਆ ਕੇ ਰੱਖਦਾ, ਸੂਹ ਦਾ ਐਡਾ ਖਾਸ ਫਰਕ ਨਹੀਂ ਪੈਂਦਾ।
ਬਾਅਦ ਹੁਣ ਫਿਰ ਹੌਲੀ ਹੌਲੀ ਘਟਾ ਦੇਣੀ।
ਫੈਟ ਦਾ ਫਰਕ ਤਾਂ ਵੜੇਵੇਂ ਹੁਣ।
ਵੜੇਵੇਂ ਪਾਉਣੇ ਆ।
ਵੜੇਵੇਂ ਹੋਵੇ ਨਾ, ਦਲੀਆ। ਤੇਲ ਹੋਵੇ ਵਿੱਚ ਤਾਂ ਚੱਲਦਾ ਕੰਮ।
ਵੜੇਵੇਂ ਇੱਕ ਦਲੀਆ ਪਿਆ ਹੋਇਆ ਮੈਂ।
ਦਲੀਆ ਹਾਂ ਪਿਆ ਹੋਇਆ ਮੈਂ ਵੀ।
ਹਾਂ, ਵਿੱਚ ਗੁੜ ਗੜ ਜਿਹਾ ਪਾ ਕੇ ਸ਼ੱਕਰ ਜੀ ਉਹਦੇ ਵਿੱਚ।
ਸ਼ੱਕਰ।
ਨਾ ਚੱਕ ਕੇ ਲੈ ਜਾਣੇ, ਲੈ ਜੀਂ ਕੱਖ।
ਦੇਖਦਾ ਪਹਿਲਾਂ ਰੁੱਗਰ ਲੈ ਜਾਂਦਾ ਹੁਣ।
ਲੈ ਰੁੱਗਦਾ ਲੈ ਜਾਣਾ ਯਾਰ, ਵਿੱਚ ਟੁੱਕ ਦੇ ਪੰਜ ਚਾਰ ਭਰੀਆਂ।
ਦੇਖਦਾ ਲੈ ਪੰਜ ਚਾਰ ਭਰੀਆਂ।
ਚਾਰ ਪੰਜ ਭਰੀਆਂ ਰੱਖ ਲੈ ਅੱਜ, ਪਰ ਟੁੱਕ, ਮੇਰੀ ਗੱਲ ਸੁਣ ਲੈ, ਦੋ ਭਰੀਆਂ ਅੱਜ ਟੁੱਕ ਲਈ, ਦੋ ਕੱਲ੍ਹ ਨੂੰ, ਦੋ ਪਰਸੋਂ ਨੂੰ, ਤਿੰਨ ਚਾਰ ਦਿਨ ਤੇ ਰੱਖ ਲੈ।
ਵਿੱਚ ਹੀ ਆਪਣੇ ਟੁੱਕੀ ਜੀ।
ਵਿੱਚ ਆਪਣੇ ਟੁੱਕੀ ਜਾਈ, ਮਿਲਾ ਕੇ ਟੁੱਕ ਲੈ।
ਪਹਿਲਾਂ ਮੈਂ ਲਿਜਾ ਕੇ ਟੋਕਾ ਤਾਂ ਕਰ ਲਵਾਂ ਹੁਣ।
ਉਹ ਪਾ ਕੇ ਦੇਖ ਲੈ ਭਾਈ।
ਪਾ ਕੇ ਤਾਂ
ਇਹਨੂੰ ਤਸੱਲੀ ਕਰ ਦੇ ਕਿਤੇ ਊਂ ਥੋੜਾ ਪੈਟਰੋਲ ਚੱਲ ਜਾਵੇ ਉੱਥੇ।
ਕਿਤੇ ਚੱਕ ਕੇ ਫੇਰ ਮੈਨੂੰ
ਦੂਰ ਟੁੱਕਣਾ ਇਹਦਾ ਮਸ਼ੀਨ ਹੈ।
ਜੇ ਨਾ ਖਾਧੇ ਯਾਰ ਮੇਰੇ ਕੀ ਨਹੀਂ ਗੇਰਦੀ।
ਉਹੀ ਗੱਲ।
ਨਾ ਖਾਧੇ।
ਟੁੱਕਿਆ ਵੀ ਨਹੀਂ ਖਾਧੇ, ਸਾਨੂੰ ਦੱਸ ਦੇ, ਟੁੱਕਿਆ ਵੀ ਚੱਕ ਲੈ ਜੂਗੇ।
ਜੇ ਨਾ ਖਾਧੇ ਮੇਰੇ ਕੀ ਨਹੀਂ ਗੇਰਦੀ।
ਹਾਂ। ਉਹ ਦੱਸ। ਹੁਣ ਤੈਨੂੰ ਕਿਆ ਆਫਰ ਦੇ ਦਿੱਤੀ ਅਸੀਂ?
ਹੁਣ ਇਹਦੇ ਉੱਪਰ ਆਫਰ ਤਾਂ ਕੋਈ ਨਹੀਂ ਹੈਗੀ।
ਯੂਨਿਟ ਦੇਖ ਲਈ ਆਪਣੀ ਵੀ ਕਿੰਨੀ ਜਲੀ ਹੈ।
ਹਾਂ।
ਮੀਟਰ ਦੀ।
ਬੰਦਾ ਘੇਰ ਲਿਆ।
ਬੰਦਾ ਘੇਰਿਆ ਕਾਹਨੂੰ, ਬੰਦੇ ਨੂੰ ਆਫਰ ਚੱਲਦੀ ਹੈ ਇੱਧਰ।
ਕਾਹਦੀ?
ਉਹਦੇ ਕੱਖਾਂ ਦੀ।
ਹਾਂ। ਜਿਹਨੇ ਲਿਜਾਣੇ ਲੈ ਜਾਓ।
ਆਫਰ ਤਾਂ ਬਹੁਤ ਆਉਂਦੀ ਕੱਖਾਂ ਦੀ।
ਜਿਹਨੇ ਲੈ ਕੇ ਜਾਣੇ ਲੈ ਜਾਓ।
ਭਰੀਆਂ ਦਾ 100 ਰੁਪਿਆ।
ਹੱਦ ਆ। ਭਈਏ ਦੀ ਵਢਾਈ ਆ ਬਸ।
25 ਰੁਪਏ ਭਰੀ ਆ।
ਲੱਗੇ ਬੰਦੇ ਵੱਢਣ?
ਹਾਂ, ਭਈਆ ਲਾਇਆ ਵਾ ਇੱਕ।
ਲੈ ਜਾ ਫਿਰ ਗਿੱਲਾ ਰਸਤੇ 'ਚ ਚਾਰ ਦਿਨ ਮੌਜ
ਇਹ ਤਾਂ ਲੈ ਚੱਲੇ ਆ।
ਮੈਂ ਤਾਂ ਲਿਆ ਰੇੜਾ, ਦੇਖਦਾ ਜਾਈਂ ਤੂੰ।
ਇਹ ਤਾਂ ਰੇੜਾ ਭਰ ਕੇ ਲੈ ਚੱਲੇ ਆ।
ਸਾਡੇ ਵਾਲੇ ਤਾਂ 2 ਦਿਨ ਦੀ ਔੜ ਵੀ ਲੱਗੀ ਵੀ ਹੁਣ।
ਅੱਛਾ।
ਚੱਲੀ 2 ਦਿਨ ਬਾਅਦ ਢਿੱਲਾ ਹੋ ਗਿਆ।
ਵੱਢੇ ਨਹੀਂ।
ਵੱਢੇ ਹੀ ਨਹੀਂ 2 ਦਿਨ।
ਹੱਥ ਵੀ ਅੰਬਰਸਰ ਲੰਘ ਗਿਆ।
ਕਿਹਦੇ ਨਾਲ ਗਿਆ?
ਪਹਿਲਾਂ ਦੀਪ ਨਾਲ ਗਿਆ ਤਾਂ। ਨਹੀਂ ਤੇ ਮੈਨੂੰ ਬੁਖਾਰ ਚੜ੍ਹ ਗਿਆ, ਫਿਰ ਤੇ ਕੱਖ ਨਹੀਂ ਵੱਢ ਹੋਈ ਬਸ।
ਮੀਂਹ ਸੋਹਣਾ ਪੈ ਲਿਆ ਰਾਤ ਫੇਰ।
ਆਹ ਤਾਂ ਪੰਮੇ ਦਾ ਬਹੁਤ ਧੰਨਵਾਦ ਆ ਜਿਹਨੇ ਮੈਨੂੰ ਦੱਸਤਾ।
ਮੈਂ ਤਾਂ ਤੈਨੂੰ ਕੱਲੇ ਗਿਆ ਤਾਂ ਪਰਸੋਂ ਦਾ ਕਹਿੰਦਾ।
ਹਾਂ, 2 ਦਿਨ ਦੇ ਲੈ ਜਾ, ਨਾਲੇ ਚੌੜਾ ਹੋਈ ਪਿਆ।
ਕੱਲ ਦੀ ਕਪੱਤ ਹੋਈ ਵੀ, ਨਾਲੇ ਕੱਖ ਤਾਂ ਨਹੀਂ, ਨਾਲੇ ਮੈਂ ਲੈ ਜਾਂਦਾ।
ਉਹੀ ਠੀਕ ਆ।
ਨਾਲੇ ਚੌੜਾ ਹੋਈ
2 ਦਿਨ ਬਾਅਦ ਕਰ ਦਿਆ ਕਰੋ ਇਹਦੀ।
ਮੁੰਡੇ ਨੇ ਜਾਨ ਚੌੜਾ ਹੋ ਜੀ, ਹਾਂ, ਮੈਂ ਕੱਖ
ਵੱਢ ਕੇ ਰੱਖ ਤੇ।
ਨਾ ਕੱਖ ਤੇ ਹੀ ਪਾਉਂਦਾ।
ਆਹੋ, ਚੱਲ ਕੁਛ ਵੀ।
ਨਾ ਡੰਗਰ ਚਵਾਉਣੇ ਮੈਂ ਆ, ਕੱਖ ਮੈਂ ਪਾਉਣੇ ਟੁੱਕ ਕੇ। ਬੱਪਲਾ ਕੰਮ ਹੋਆ, ਹੁਣ ਆਪਾਂ ਨਹੀਂ ਜਾਂਦੇ ਬਾਹਰ ਅੰਦਰ ਕਿਧਰੇ ਵੀ। ਘੁੰਮ ਜਾ, ਜਿੱਧਰ ਨਹੀਂ ਜਾਣਾ ਨਾ ਜਾ। ਠੀਕ ਨਹੀਂ ਗੱਲ? ਜ਼ਿੰਮੇਵਾਰੀ ਸੰਭਾਲਤੀ ਉਹਨੂੰ, ਬੰਦੇ ਨੂੰ ਪਤਾ ਵੀ ਲੱਗਣਾ ਚਾਹੀਦਾ ਨਿਆਣੇ ਨੂੰ।
ਪਤਾ ਲੱਗਦਾ।
ਆ ਉਂਗਲੀ ਵੀ ਮਰਾ ਲਿਆ।
ਉਹ ਵੱਜਿਆ ਕੱਲ ਉੱਥੇ, ਉਹ ਨੇਕ ਜੀ ਵੱਜੀ।
ਹੋਰ ਵਧੀਆ ਜੱਗੇ?
ਬਹੁਤ ਵਧੀਆ ਜੀ, ਵਧੀਆ।
ਤੇਰੇ ਕੋਲ ਹੈਗੇ ਕੱਖ?
ਹੁਣ ਜੱਗੇ ਤਕਲੀਫ ਤਾਂ ਨਹੀਂ ਹੁਣ ਲੱਤ ਦੀ ਇੰਨੀ?
ਤਕਲੀਫ ਤਾਂ ਕੋਈ ਨਹੀਂ ਹੈਗੀ।
ਤੁਰਦਾ ਫਿਰਦਾ ਜ਼ਿਆਦਾ?
ਨਹੀਂ, ਕੋਈ ਨਹੀਂ।
ਜੇ ਤੈਂ ਲੈ ਕੇ ਜਾਣੇ ਭਾਈ ਰੇੜਾ, ਤੂੰ ਵੀ ਭਰ ਲਈ ਜਾ।
ਨਾ ਜੀ।
ਪਹਿਲਾਂ 15 ਦਾ ਚਾਹੇ ਟੱਪਣੇ ਪੈਣੇ।
ਹਾਂ।
ਟਰੈਕਟਰ ਉੱਪਰ ਜਾਣਾ, 200 ਰੁਪਿਆ ਟਰੈਕਟਰ ਧੋਣ ਪਰ ਮੀਟਰ ਦੀ ਯੂਨਿਟ ਜਲ ਜਾਣੀ ਆ।
ਲੱਗਣਾ।
ਕਿਆ ਫਾਇਦਾ ਇੰਨੀ ਦੂਰ ਕੱਖ ਲੈ ਜਾ ਕੇ, ਮੈਨੂੰ ਦੱਸ।
ਕਿਉਂ ਮੈਂ ਛੱਡ ਕੇ ਆਵਾਂ?
ਹਾਂ, ਇਹ ਹੋ ਸਕਦਾ।
ਮੈਂ ਛੱਡ ਸਕਦਾ ਤੂੰ ਜੇ ਖੇਤ ਖਾਲੀ ਕਰਨਾ।
ਹਾਂ, ਫੇਰ ਤਾਂ ਕੁਛ ਨਹੀਂ ਕਰਨਾ।
ਸਕਦਾ,
ਬਹੁਤ ਕੁਛ ਕਰਨਾ ਪੈਂਦਾ ਖੇਤ ਖਾਲੀ ਕਰਨ ਵਾਸਤੇ ਭਾਈ।
ਦਸ ਤਾਂ ਚੜ੍ਹੇ ਆ ਰਸਤੇ ਵਿੱਚ।
ਪਹੁੰਚ ਦੱਸ ਦੇ।
ਹਾਂ।
ਉਹ ਵੀ ਤਾਂ ਤੁਸੀਂ ਮੋਟਰਾਂ ਮੰਗਾਏ ਲੈਂਦੇ ਆ ਉਹਨੂੰ।
ਜ਼ੋਮੈਟੋ ਵਾਲੇ ਨੂੰ।
ਕੋਈ ਕਾਸੇ ਵਾਲਾ ਆ ਗਿਆ।
ਜ਼ੋਮੈਟੋ ਵਾਲਾ।
ਹਾਂ।
ਕੱਖ ਵੀ ਪਾ ਦੀ ਆਨਲਾਈਨ।
ਪਾ ਦੋ ਆਨਲਾਈਨ।
ਉਹ ਦੇ ਲੈ ਜੀਭਾਂ ਕੱਢਦਾ ਜਾਂਦਾ।
ਆ ਗਿਆ ਮੈਂ।
ਕੌਣ ਦਾ, ਗੁਰਿੰਦਰ?
ਗੁਰਿੰਦਰ।
ਹੁਣ ਗਿਆ ਏ।
ਹਾਂ।
ਸਕੂਲ ਦਾ ਟਾਈਮ ਬਦਲ ਗਿਆ ਇਹਨਾਂ ਦਾ।
ਮੈਂ ਛੱਡ ਗਿਆ।
ਹਾਂ, 9 ਵਜੇ ਆ ਦੇ ਕੋਈ।
ਆ ਦੇਖ ਹੁਣ ਜਾਂਦੇ ਸਾਰੇ ਹੀ।
ਪੇਪਰ ਹੁੰਦੇ ਆ ਨਾ ਹੁਣ, ਉਹਨਾਂ ਕਰਕੇ 9 ਵਜੇ ਸਕੂਲ ਲੱਗਦਾ। ਭੋਲੂ, ਮੈਂ ਕਹਿੰਦਾ ਮੀਂਹ ਆ ਜਾਣਾ ਯਾਰ।
ਮੀਂਹ ਆਊਗਾ, ਜਿਹੜੇ ਹਿਸਾਬ ਨਾਲ ਗਰਮੀ ਆ।
ਹੈਂ?
ਬਹੁਤ ਜ਼ਿਆਦਾ।
ਕੱਖ ਹੋਣੀ 4 ਦਿਨ ਦੇ ਲੈ ਜਾ।
ਆਹੋ।
ਲਾਤਾ ਹੁਣ ਵੱਢਣਾ, ਮੈਂ ਹੁਣ ਚੱਕ ਜਾਣਾ ਰੇੜੇ ਤੇ ਲੈ ਜਾ। ਰੱਸੀਆਂ ਦੇ ਕੇ ਜਾਂਦਾ ਇਹਨੂੰ ਹੁਣੀ, ਇਹ ਚਾਰ ਭਰੀਆਂ ਪਾ ਕੇ ਰੱਖ ਦੇ, ਠੀਕ ਨਹੀਂ ਗੱਲ? ਰੱਸੀਆਂ ਫੜਾ ਜਾਣੀਆਂ ਇਹਨੂੰ ਮੈਂ।
ਆਹੋ, ਐਂ ਕਰ।
ਰੱਸੀਆਂ ਕਾਹਨੂੰ, ਰੇੜੇ ਪਰੇ ਖੁੱਲੇ ਲੱਦ ਲੈ ਜਾਈਂ।
ਖੁੱਲੇ ਤੁਸੀਂ ਉਹ ਲੱਦ ਲਓ, ਸਾਡੇ ਪਾਣੀ ਚੱਲਦੇ ਖੁੱਲੇ।
ਬੇਲ ਦਾ ਬੀਜ ਉਰੇ ਵੀ ਆ ਗਿਆ ਬਾਈ, ਨਹੀਂ ਖੜਾ ਛੱਡਦੀ, ਦੇਖ ਲੈ ਕਿੱਥੇ।
ਬੇਲ ਕਿੱਥੇ ਖੜਾ ਛੱਡਤੀ ਆ।
ਆ ਬਾਜਰੇ ਵਿੱਚ ਚੜ੍ਹੀ ਵੀ ਆ।
ਉਹ ਬਾਜਰੇ ਵਿੱਚ ਚੜ੍ਹੀ ਵੀ।
ਸਭ ਪਾਸੇ ਹੀ ਆ ਇਹ।
ਅੱਛਾ, ਆਹ ਮਿੱਲ ਦੀ ਸਫਾਈ ਕਰਨੀ ਭੋਲੂ ਮੈਂ।
ਕਰ ਦੇਣੀ ਅਗਲੇ ਮਹੀਨੇ।
ਮੈਂ ਕਿਹਾ ਮਿੱਲ
ਹੈ, ਉਹ ਮੂਹਰੇ ਤਾਂ
ਉਹ ਸਾਹਮਣੇ ਬੇਲ ਆ, ਉਹ ਦੇਖ।
ਚਿਮਨੀ ਟੇਢੀ ਹੋਈ ਲੱਗਦੀ ਮੈਨੂੰ, ਕੋਈ ਲੱਗਦੀ।
ਉਹੀ ਆ, ਇੱਕਣਾ ਹੀ ਆ।
ਇੱਕ ਕੰਡਾ ਹੀ ਉੱਚਾ ਹੁੰਦਾ ਹੁੰਦਾ ਹੈ ਨਾ।
ਹਾਂ। ਬਾਪੂ ਵੀ ਆ ਗਿਆ ਇੱਧਰ।
ਵਿੱਚ ਸੁਆਹ ਭਰੀ ਵੀ ਐ ਨਾ।
ਬਾਪੂ
ਪਾਣੀ ਤਾਂ ਨਹੀਂ ਵਿੱਚ?
ਬਾਪੂ ਪਾਣੀ ਲੈ ਕੇ ਆਇਆ, ਇਹਨੂੰ ਗਿਆ ਤਾਂ ਠੰਡੀ ਬੋਤਲ ਐ ਪੂਰੀ।
ਇਹਦੇ ਵਾਸਤੇ ਜਾਣਾ, ਪਾਣੀ ਪਾਉਣ ਚਾਹੀਦਾ।
ਸਿੱਧਾ ਹੀ ਗਿਆ ਤਾ। ਜਦ ਮੈਂ ਕੁੜੀ ਛੱਡਣ ਗਿਆ।
ਬੰਦ ਕਰ ਦੇ ਹੁਣ, ਅਸੀਂ ਕੱਖ ਵੀ ਚੱਕਣੇ ਆ, ਫਿਰ ਐਂ ਥੋੜ੍ਹਾ ਚੱਕਣੇ।
ਲੈ। ਤੂੰ ਤਾਂ ਫਿਰ ਚੱਕ ਕੇ ਲੱਗ ਜੂਗਾ, ਤੂੰ ਤਾਂ ਚੱਕ ਕੇ ਲੱਗ ਜੂਗਾ, ਪੈਸੇ 100 ਰੁਪਏ ਕੌਣ ਦਊਗਾ?
ਹਾਂ, ਤਾਂ ਹੀ ਪਤਾ ਲੱਗੂ ਕਿੰਨੀਆਂ ਭਰੀਆਂ ਚੱਕੀਆਂ।
ਇਹ ਆਇਆ ਆਪਣਾ।
ਇਹੀ ਤਾਂ ਸਬੂਤ ਆ ਇੱਕ।
ਇਹੀ ਤਾਂ ਸਬੂਤ ਆ ਇੱਕ।
ਕੰਧ ਪਟਾਂਗਾ ਉੱਥੇ।
ਉੱਥੇ ਬਹਿ ਜਾ ਜੰਗਲੇ ਵਿੱਚ, ਹਿੱਲੀ ਨਾ ਜਦ ਤੱਕ।
ਲੈ ਲਾ ਕੇ ਛੱਡ ਦੇ ਇਹਨੂੰ। ਨਹੀਂ, ਘਰ ਵਾਲਾ ਕੈਮਰਾ ਇੱਧਰ ਨੂੰ ਘੁਮਾ ਦੇ। ਕਿਹੜਾ ਕਿਹੜਾ ਬੰਦਾ ਹੁੰਦਾ ਹੈ।
ਬੰਦ ਕਰੋ ਤਾਂ ਹੀ ਚੱਕੂਗੇ ਮੈਂ।
ਪੰਮਾ ਦਾ ਸ਼ਾਮ ਨੂੰ ਭਈ ਨੂੰ ਪੈਸੇ ਆਪੇ ਦਊਗਾ ਫਿਰ।
ਹਾਂ। ਚੱਕ ਲੈ।
ਬਾਬਾ ਫਿਰ ਚੱਲੀਏ।
ਚੱਲ ਠੀਕ ਆ, ਲਿਆਈ ਫਿਰ ਰੱਸੀਆਂ, ਠੀਕ ਆ।
ਮੈਂ ਲਿਆਉਂਦਾ ਹੈ।
ਲੈ ਵੀ ਚਾਚਾ ਵੀ ਆ ਗਿਆ ਹੈ, ਬਾਪੂ ਵੀ ਆ ਗਿਆ।
ਹਾਂ ਜੀ।
ਇੱਕ ਬੰਦਾ ਉਹ ਲਿਆਂਦਾ ਬਾਪੂ।
ਹਾਂ ਜੀ।
ਅੱਜ ਕੱਖਾਂ ਦੀ ਕਾਰ ਸੇਵਾ ਚੱਲਦੀ ਆ।
ਹਾਂ ਜੀ, ਹਾਂ ਜੀ। ਕੱਖ ਹੁਣ ਵੱਢਣੇ ਆ ਜੀ ਅਸੀਂ। ਟੋਕਾ ਕਰਨਾ, ਗਊਸ਼ਾਲਾ ਮਾ ਭੇਜਣੇ ਆ।
ਨਾ ਜਿੰਨੇ ਹੋ ਸਕੇ ਗਊਸ਼ਾਲਾ, ਜਿੰਨੇ ਉਰੇ ਚ ਹੋ ਸਕੇ ਉਰੇ ਵੀ ਚੁਕਾ ਦੇਣੇ ਆਪਾਂ ਨੇ।
ਆਹੋ।
ਮਾੜੇ ਮੋਟੇ ਜਿਹਨੂੰ ਚਾਹੀਦੇ ਆ। ਉਹ ਚੱਲ ਕੋਈ ਨਹੀਂ, ਲੈ ਜਾਣ ਦੇ।
ਇਹ ਵੀ ਘਾਟੇ ਵਾਲਾ ਕੰਮ ਆ।
ਉਹ ਐ ਸਿਆਣੇ ਨੂੰ ਲਾਏ ਕਰ ਵੱਢਣ ਤੂੰ ਇੱਥੇ।
ਸਿਆਣੇ ਨੂੰ ਲਾਏ
ਕਰ, ਚੱਲਦਾ ਰਹਿੰਦਾ ਮਾੜਾ ਮੋਟਾ।
ਵੱਡੇ ਵੱਡੇ ਥੋੜੋ ਚੱਕਣੇ ਆ, ਮੈਂ ਵੱਢਣੇ ਆ ਹੁਣ ਆਰੇ।
ਚੱਲ ਤੈਨੂੰ ਤਾਂ ਹਿੰਮਤ ਵਾਲਾ ਭਾਈ। ਮੈਂ ਤਾਂ ਪਾ ਕੇ ਦੇਖਣੇ ਜੇ ਖਾਤੇ ਤਾਂ ਆਏ ਖਾਣੇ, ਉਹ ਵਾਪਸ ਕਰਕੇ ਜਾਣੇ।
ਲੈ ਸੁਣ ਲੈ ਇਹਦੀਆਂ ਗੱਲਾਂ।
ਖਾਊਂਗਾ ਕਾਹਤੇ ਨਹੀਂ?
ਉਦਾਂ ਖਾਦੇ ਨਹੀਂ ਤੇ ਇਹਨੇ। ਹਾਂ। ਉਹ ਬੱਸ ਕਰ, ਕੱਖਾਂ 'ਚ ਕਿਹੜੀ ਦਵਾਈ ਪਾਉਂਦਾ?
ਉਹ ਲੈ ਬੋਲੇ ਸਰੇ ਉਧਰ।
ਹਾਂ। ਥੱਲੇ ਤੇ ਵੱਢੀਂ ਬੋਲਾ। ਕੋਈ ਨਹੀਂ, ਹੋ ਜਾਂਦਾ। ਹੋਰ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਧਰਨਾ ਲਾਉਣਾ ਗੁਰਦੁਆਰੇ ਨੂੰ, ਚੱਲ।
ਕਾਹਦਾ?
ਕੱਲ ਆਇਆ ਇਹ।
ਬਾਹਰ ਦੇ ਬੰਦਾ ਆਉਂਦਾ ਯਾਰ, ਇੱਜ਼ਤ ਮਾਣ
ਨਹੀਂ, ਨਹੀਂ, ਸੁਣ ਲੈ ਪਹਿਲਾਂ, ਪਹਿਲਾਂ ਸੁਣ, ਕੱਲ ਆਇਆ ਇਹ। ਉਰੇ ਮੇਰੇ ਕੋਲ ਖੜ ਕੇ 10 ਮਿੰਟ ਗੱਲਾਂ ਮਾਰ ਕੇ ਚਲੇ ਗਿਆ, ਦੱਲੀ ਵੀ ਆ ਗਿਆ ਦੇਖ।
ਚਾਹ ਪਾਣੀ ਬਾਈ।
ਜਿਹੜੇ ਬੰਦੇ ਨੂੰ ਜਿਹੜੇ ਬੰਦੇ ਨੂੰ ਤੁਸੀਂ ਧਰਨੇ ਖਾਤਰ ਕਹਿੰਦੇ ਹੋ, ਚਾਹ ਪਾਣੀ ਪੁੱਛ ਰਿਹਾ।
ਸੁਣ ਲੈ ਪਹਿਲਾਂ ਪੂਰੀ। ਉਹਨੇ ਧਰਨਾ ਲਾਉਣਾ ਹੀ ਨਹੀਂ। ਗੱਲ ਪਤਾ ਕਿਆ ਹੋਈ? ਉਰੇ ਸਾਡੇ ਕੋਲ ਆਇਆ, ਮੇਰੇ ਦੱਲੀ ਕੋਲ ਖੜ ਕੇ ਵੀਡੀਓ ਦੇਖ ਲਈ, ਗੱਲਾਂ ਮਾਰ ਕੇ ਮੁੜ ਗਿਆ। ਕਹਿੰਦਾ ਕੱਲ ਨੂੰ ਬੌਂਡ ਕਰਨ ਆਉਂਗਾ।
ਤੇ ਮੈਂ ਹੀ ਰੋਕਿਆ ਤਾਂ।
ਠੀਕ ਆ, ਪਿੱਛੇ ਤੇ ਮੱਲਕ ਦੇ ਕੇ ਦੱਲੀ ਦਾ ਬੌਂਡ ਕਰ ਗਿਆ।
ਮੈਂ ਹੀ ਰੋਕ।
ਹੁਣ ਫਿਰ ਧਰਨਾ ਨਾ ਲਾਈਏ, ਹੋਰ ਕਿਆ ਕਰੀਏ?
ਆਹ
ਤਾਂ ਹੇਰਾ ਫੇਰੀ ਆ ਪਿੰਡ ਦਾ, ਗੱਦਾਰੀ, ਤੈਨੂੰ ਸਰਪੰਚ ਖੜਾਉਣ ਨੂੰ ਫਿਰਦੇ ਆ।
ਉਹ ਪਤਾ ਚੱਕਰ ਕਿਆ ਤੀ? ਹਾਂ। ਉਹ ਤਾਂ ਬੌਂਡ ਕਰਾਇਆ ਬੈਠ ਕੇ ਦਿਮਾਗ ਨਾਲ। ਹਲੇ ਕਾਹਲੀ ਨਹੀਂ ਕਰਨੀ ਹੈਗੀ।
ਉੱਥੇ ਦਿਮਾਗ ਕਿਤੇ ਘਰਾਂ ਰਹਿੰਦਾ।
ਉਹ ਕਾਚੂ ਬਦਾਮ ਖਾ ਕੇ।
ਇਹ ਬਾਈ ਹੇਰਾ ਫੇਰੀ ਆ ਯਾਰ, ਸਰੇਆਮ ਧੱਕਾ।
ਹੇਰਾ ਫੇਰੀ ਆ ਬਾਈ।
ਆਪਾਂ 50 ਜਣੇ ਨੇ ਅੱਜ ਹੜਤਾਲ ਆ, ਕੱਲੇ ਦਾ ਬੌਂਡ ਕੱਲੇ ਹੀ ਮਿਲ ਚਲਾਉਂਗਾ, ਪਿੰਡ ਦੇ ਨੇ ਕਿਸੇ ਨੇ ਬੌਂਡ ਨਹੀਂ ਕਰਾਉਣਾ ਅੱਜ।
ਅਸੀਂ ਤਾਂ ਨਹੀਂ ਗੰਨਾ ਲੈ ਜਾਣਾ।
ਹੱਲ ਕਰੀਏ ਹੁਣ।
ਇੱਕ ਮਿੰਟ,
ਅੱਜ ਤਾਂ ਕਲਾੜੀਓ ਸਾਫ਼ ਕਰ ਲੈ ਆਪਣੀ ਉੱਤੀ ਚ।
ਬਸ, ਹਾਂ।
ਤਾਂ ਇਹ ਗੇੜਾ ਦੇ ਕੇ ਜਾਣਾ।
ਹਾਂ।
ਪਿੰਡ ਨੇ ਗੇੜਾ ਲਾਉਣਾ ਤਾਂ ਰਾਤ ਤੱਕ ਮਿੰਟ ਦਾ ਗੇੜਾ ਲਾਇਆ ਕਿਤੇ।
ਗੰਨਾ ਤਾਂ ਜਾਣਾ, ਨੌ ਤਾਂ ਨਹੀਂ ਬੋਲਦਾ।
ਗੰਨਾ ਤਾਂ ਜਾਂਦਾ ਏ।
ਕਿਹੜਾ ਚੱਲਦਾ?
ਇਹਦਾ।
ਮੈਂ ਬਾਈ।
10 ਪਰਚੀਆਂ ਦੀਆਂ ਐਤਕੀਂ, 10।
ਦੇਖ ਓਏ, ਤੂੰ ਐ ਮੱਛਰਾਂ ਨੂੰ ਥੱਪੜ ਮਾਰਦਾ ਨਾ, ਮੈਂ ਪਿਆ ਹੁੰਦਾ ਟੌਰ ਨਾਲ।
ਹਾਂ।
ਉਹ ਤਾਂ ਪੈਸੇ ਆ ਨਾ।
ਗੰਨਾ ਦਾ।
ਇਹ ਦੋ ਨੰਬਰ ਪੈਸੇ ਆ ਨਾ, ਉਹ ਦੇ ਸਕਦਾ ਏ।
ਅੰਦਰਲੀਆਂ ਗੱਲਾਂ ਨਾ ਛੇੜੋ ਇਹਨੂੰ।
ਇਹਨੇ ਤੇਰੇ ਪਰਦੇ ਬੋਲ ਦੇਣੇ।
ਨਾ ਛੇੜੋ।
ਪਰ ਇੱਕ ਹੋਰ ਵੀ ਬਾਈ ਮੈਂ ਦੇਖਿਆ, ਆਪਾਂ ਮਾਹਲ ਆਪਾਂ ਲੜਦੇ ਨਹੀਂ, ਥਾਬਲ ਥਾਬਲ ਦੇ ਵੈਰੀ ਇਹ। ਇਹ ਇੰਨਾ ਵੈਰੀ ਹੈ ਨਾ ਇਹਦਾ।
ਬਾਈ ਦੇਖ ਲੈ ਤੂੰ, ਮੈਂ ਜਦ ਵੀ ਆਉਣਾ, ਕਿਤੇ ਵੀ ਗੱਲ ਹੋਣੀ, ਮੈਂ ਇਹਦੀ ਰਿਸ਼ਤੇ ਦੀ ਗੱਲ ਕਰਨੀ, ਆਪਣਾ ਨਹੀਂ ਕਰਾਉਣਾ।
ਆ ਦੇਖ ਲੈ।
ਮੈਂ ਭਰੋਸਾ ਨਹੀਂ ਕਰਦਾ ਇਹਦੇ ਪਰ।
ਦੇਖ ਲੈ।
ਉਹ ਦੇ ਬਾਬਾ ਆ ਗਿਆ। ਬਾਬਾ ਜੀ ਆਇਓ ਮਾੜੀ ਕਰਿਓ ਹੈਂ?
ਗੁਆਂਢੀ ਹੁੰਦਾ ਅਸਲੀ ਉਹ। ਇਹਦਾ ਕੋਈ ਭਰੋਸਾ ਨਹੀਂ ਹੈਗਾ।
ਥਾਬਲ ਥਾਬਲ ਦਾ ਵੈਰੀ ਆ ਬਾਈ, ਇੰਨਾ ਹੀ ਲੜਦੇ ਆ ਨਾ ਇਹ।
ਮੈਂ ਇਹਦੇ ਰਿਸ਼ਤੇ ਦੀ ਗੱਲ ਕਰਦਾ।
ਮੈਂ ਆਪਣਾ ਦਾ ਕਰਾ ਲਾ, ਸਾਡਾ ਤਾਂ ਕੋਈ ਚੱਕਰ ਨਹੀਂ ਆਣਾ ਹੈਗਾ।
ਪਹਿਲਾਂ ਤੈਨੂੰ ਤਾਊ ਤਾਊ ਕਹੇ ਕਰਨਾ ਨਿਆਣਿਆਂ ਨੇ ਮੇਰੇ।
ਚੱਲ ਚੱਲੀਏ ਫਿਰ ਗੁਰਦੁਆਰੇ ਨੂੰ।
ਇੰਨਾ ਬਹੁਤ ਖੱਬੜਦਾ ਇਹ।
ਚੱਲ।
ਚੱਲ ਜਲਦੀ ਆ ਜਾ।
ਬੁਲਾ ਲਾ ਉਹਨਾਂ ਨੂੰ। ਹਾਂ, ਹੋਰ ਚਾਚਾ?
ਐਂ ਕਹਾਂ ਜਾ ਕੇ ਪੈਸੇ ਘੱਟ
ਕਿਆ ਰੌਲਾ ਪੈ ਗਿਆ ਇਹਨਾਂ ਦਾ?
ਰੌਲਾ ਮੰਗਣਾ ਕਰਾਉਂਦਾ ਮੁੰਡਾ।
ਹਾਂ, ਆਪਣਾ ਤਾਂ ਕਰਾ ਲਵੇ ਉਹ।
ਕੌਣ?
ਇਹ।
ਇਹਦਾ ਹੋ ਜਾਣਾ।
ਬਾਪੂ, ਮੈਂ ਛੋਟਾ ਨਹੀਂ ਹੈਗਾ, ਮੈਂ ਚੰਗਾ ਲੱਗਦਾ ਪਹਿਲਾਂ ਵਿਆਹ ਕਰਾਉਂਦਾ? ਮੇਰੇ ਬੜੇ ਭਾਈ ਬੈਠੇ ਆ ਜਦ।
ਆ ਦੇਖ ਲਓ, ਆਹ ਹੈ।
ਇਹਦਾ ਕਰਾ। ਤਾਂ ਇਹਦਾ ਵਿਚੋਲਾ ਨਹੀਂ, ਉਹਦਾ ਵਿਚੋਲੇ ਦੀ ਇਹ ਛੁੱਟੀਆਂ ਵੱਢੀ ਜਾਂਦਾ।
ਦੱਲੀ, ਇਹ ਤਾਂ ਠੀਕ ਹੈ।
ਕੋਈ ਹਵਾ ਕੱਢ ਦੇਣੀ ਤੇਰੀ, ਇਹਨੇ ਹਵਾ ਕੱਢ ਦੇਣੀ।
ਵਿਚੋਲਿਆਂ ਦੀ ਹਵਾ ਕੱਢਦਾ ਇਹ ਬਾਈ, ਰਿਸ਼ਤਾ ਨਾ ਲਿਆਇਓ।
ਐ ਜਿਹਾ ਕੰਮ ਨਹੀਂ ਕਰਨਾ।
ਚੱਲ ਚੱਲੀਏ ਦੱਲੀ ਗੁਰਦੁਆਰੇ ਨੂੰ। ਚੱਲ, ਇਹ ਤਾਂ ਸਦਾਈ ਯਾਰ, ਉਹ ਇਹ ਤਾਂ ਸਦਾਈ ਹੈ, ਤੂੰ ਕਾਹਨੂੰ ਲੜਦਾ ਇਹਦੇ ਗੱਲ?
ਕੌਣ ਆ ਸਦਾਈ?
ਆ ਦੱਲੀ ਨਾ, ਆਹ ਸਾਹਿਬਜੋਤ, ਇਹ ਲੜ, ਅੱਛਾ, ਲੜਦਾ ਬਹੁਤ ਇਹਦੇ ਗੱਲ ਇਹ।
ਬਾਪੂ, ਮੈਂ ਤੇ ਕੋਈ ਚੱਜ ਦੀ ਗੱਲ ਕਰੀ, ਮਾੜੀ ਤਾਂ ਨਹੀਂ।
ਇਹ ਲੰਬੜਦਾਰ ਹੁੰਦੇ ਨਾ, ਲੰਬੜਦਾਰ ਨਾਮ ਵੀ ਹੁੰਦੇ ਆ।
ਜਾ ਯਾਰ।
ਆ ਤੇਰੇ ਨੈਟ 'ਤੇ ਪਾਈ ਜਾਣੀ ਆ।
ਹੋਰ ਕਿਆ ਤੂੰ।
ਇਹ ਲੰਬੜਦਾਰ ਕਿਤੇ ਕੱਲਾ ਪਿੰਡ ਦਾ ਲੰਬੜਦਾਰ ਕੱਲੇ ਦਾ ਹੀ ਨਹੀਂ ਹੈਗਾ, ਬਹੁਤ ਪਿੰਡਾਂ ਦੇ ਲੰਬੜਦਾਰ ਆ, ਧਰਨਾ ਲਾ।
ਨਹੀਂ, ਉਦੋਂ ਮੋਰਗੀ ਤੇ ਲਵਾ ਕੇ ਲਿਆਇਆ ਤਾਂ।
ਆਹ ਮੇਰੇ ਤਾਂ ਮੰਗਣਾ ਹੋ ਗਿਆ ਬਾਪੂ ਨੇ, ਆਦੇ ਕੜਾ ਦਿਖਾ ਦੇ। ਆਦੇ ਮੇਰੇ ਤਾਂ ਪਾ ਗਏ।
ਮੈਂ ਕਹਾਂ ਤੋਂ ਲਵਾ ਕੇ ਭੈਣੀ ਦੇ।
ਚੱਲ ਠੀਕ ਆ, ਚੱਲ।
ਭੈਣੀ ਦੇ, ਭੈਣੀ ਠੀਕ ਹੈ।
ਆਇਆ ਦੱਲੀ।
ਲੈ ਵੀ ਬੰਦੇ ਪਹੁੰਚ ਗਏ ਅੱਜ ਰੇਹ ਪਾਉਣ। ਮਸਾਂ ਮਸਾਂ ਸ਼ੇਖਰ ਪੁੱਜਿਆ। ਹੈ ਸ਼ੇਖਰ?
हाँ जी।
ਆ ਗਿਆ ਘੱਟ।
टाइम नहीं मिल रहा था।
ਹੈਂ?
टाइम नहीं मिल रहा था।
ਤੈਨੂੰ ਤਾਂ ਗੰਨਾ ਬੰਨ੍ਹਣ ਦਾ ਵੀ ਟਾਈਮ ਨਹੀਂ ਤਾ।
हाँ, गन्ने टाइम ही नहीं मिलता है ना।
ਹਾਂ ਹਾਂ, ਟਾਈਮ ਨਹੀਂ ਮਿਲਦਾ ਤੈਨੂੰ। ਭੰਨ ਲੈ ਇਹਨੂੰ। ਦਸਤਾਨੇ ਦੇਖ ਲੈ ਕਿੱਕਣਾ ਪਾਏ ਆ। ਹੈਂ? ਬਾਕੀ ਗੌਰੀ ਆਈ?
चला गया घर।
ਤੇ ਕਿੰਨੇ ਜਣੇ ਰਹਿ ਗਏ?
पाँच ही, पाँच। चार। ਮਿੱਠੂ ਤੇ ਲੈ ਤੇ ਪਾँच।
ਹਾਂ, ਪੰਜਵਾਂ ਮਿੱਠੂ ਦਾ ਤੁਹਾਡੇ ਵਿੱਚ ਆਈ, ਉਹਨੂੰ ਤਾਂ ਸਪੇਅਰ ਆ ਉਹ ਤਾਂ।
हाँ।
ਵਿਚਾਰੇ ਆ ਤੁਸੀਂ ਤਾਂ।
चार।
ਪੰਜਵਾਂ ਤਾਂ ਸਪੇਅਰ ਆ, ਸਪੇਅਰ। ਬਣਾ ਦੇ। ਹੈਂ? ਹੈਂ, ਬਣਾ ਦੇ, ਰਲਾ ਦੇ ਚੰਗੀ ਤਰ੍ਹਾਂ। ਬਿਨਾਂ ਹਥਿਆਰਾਂ ਦੀ ਜੰਗ ਲੜਨ ਆ ਗਿਆ ਤਾਂ ਉਹ।
उधर मार खा के चले जाते हैं।
<laughs> ਆ ਬਿਨਾਂ ਹਥਿਆਰਾਂ ਦੀ ਜੰਗ ਲੜਨ ਲੱਗ ਗਿਆ ਦੱਸ। ਝੋਲੀ ਉੱਥੇ ਹੀ ਛੱਡਿਆ ਮੋਟਰ ਪਰ, ਉਰੇ ਨੂੰ ਖਾਲੀ ਹੱਥ ਆ ਗਿਆ। ਆ ਬਾਬਾ ਵੀ ਪਾਊਗਾ।
हाँ, बहुत पता है। बहुत पता है बाबा।
ਪਾਉਣਾ ਤਾਂ ਹੈਗਾ ਹੀ ਆ ਹੁਣ, ਜਦ ਵਿਚਾਰੇ ਨੇ ਕੰਮ ਕਰਨਾ ਏ ਤਾਂ। ਚੱਲ ਕਰੋ ਸ਼ੁਰੂ। ਕਈਆਂ ਨੇ ਗਾਲਾਂ ਕੱਢਣੀਆਂ ਲੋਕਾਂ ਨੇ ਆਪਾਂ ਨੂੰ, ਕਹਿਣਾ ਵੀ ਆਹ ਕਿਹੜਾ ਟਾਈਮ ਆ ਤੁਹਾਡਾ ਰੇਹ ਪਾਉਣ ਦਾ ਗੰਨੇ 'ਚ। ਬਾਈ ਇਹ ਰੇਹ ਤਾਂ ਲੇਟ ਪਾ ਰਹੇ ਆ, ਇਹ ਗੰਨਾ ਤਾਂ ਆਪਣਾ ਕਣਕ ਵਾਲਾ। ਇਹ ਗੰਨਾ ਹਲੇ ਹੁਣ ਬੰਨ੍ਹ ਹੋਇਆ ਕੱਲ੍ਹ ਪਰਸੋਂ, ਹੁਣ ਥੋੜ੍ਹਾ ਜਿਹਾ ਉੱਠਿਆ ਏ, ਦੂਏ ਗੰਨੇ ਪਹਿਲਾਂ ਉੱਠ ਖੜ੍ਹੇ, ਬਸ ਤਾਂ ਲੇਟ ਹੋ ਗਿਆ ਕੰਮ ਇਹ। ਕੁਛ ਨਹੀਂ ਯਾਰ, ਤੁਹਾਡੇ ਹਥਿਆਰ ਏ ਮਾੜੇ ਆ। ਹੁਣ ਆ ਖੁੱਲ੍ਹ ਗਈ ਝੋਲੀ ਲੈ। ਲੰਬੜਦਾਰ, ਕਿਆ ਇਹ?
ये बनाया हुआ क्या है, पता नहीं, यही सब आया हुआ है।
ਚੁੰਨੀ ਗੈਲੇ ਬੰਨ੍ਹੀ ਜਾਂਦਾ ਦੱਸ। ਓ ਸ਼ੇਖਰ, ਕਿਆ ਇਹ?
सब चुनिए नाल है। कैसे कैसे बना
ਇਹਦੇ 'ਚ ਗਾਟੀ ਪਾ ਕੇ ਫੇਰ ਬੰਨ੍ਹ ਹੁੰਦੀ ਆ, ਫੇਰ ਖੁੱਲ੍ਹ ਕੇ ਦਿਖਾਵੇ ਬੰਨ੍ਹੀ ਵੀ। ਇਹਨਾਂ ਤਾਂ ਮੈਂ ਘਰ ਤੇ ਚੱਕ ਲਿਆਉਣੀਆਂ ਤੀਆਂ, 10 ਮਿੰਟ ਲੱਗਣੇ ਤੇ।
पाया हुआ है, पता नहीं।
ਲੈ।
पहले तो थोड़ी है, झोली में पाया हुआ है इसका।
ਰਹਿਣ ਦੇ ਬਸ।
ये पहले वाला पाया हुआ है।
ਮੰਗਾਈ ਆ ਜਿਹੜਾ ਕੋਈ ਮੰਗਾਉਣਾ। ਹੁਣ ਤਾਂ ਤੂੰ ਵੀ ਬੰਦਾ ਬਣ ਗਿਆ। ਓ ਲਓ ਬਈ, ਇਹ ਚ ਪਾਉਣਾ ਜੀ ਬੂਟਿਆਂ ਵਾਲੇ ਚ। ਇੱਧਰ ਸਿਆੜ ਸਿੱਧੇ ਆ। ਹਾਂ, ਹਾਂ, ਬੂਟੇ ਦੂਏ ਲੋਟ ਆ, ਸਿਆੜ ਦੂਏ ਲੋਟ ਆ। ਸਿੱਧਾ ਜਾਓ ਤੁਸੀਂ। ਇਹ ਗੰਨਾ ਥੋੜ੍ਹਾ ਜਿਹਾ ਆਪਣਾ ਮਾੜਾ ਤਾ ਜੀ, ਤਾਂ ਇਹ ਕੁਛ ਹੈ ਵੀ ਆਪਣਾ ਕਣਕ ਵਾਲਾ ਤਾ, ਤਾਂ ਇਹਦੇ ਚ ਹੁਣ ਰੇਹ ਲੇਟ ਪਾਉਣ ਲੱਗੇ ਆ। ਕੱਲ੍ਹ ਪਰਸੋਂ ਬੰਨ੍ਹਿਆ ਇਹਨਾਂ ਨੇ। ਪਾ ਦੇ, ਪਾ ਦੇ ਐਨ। ਬੂਟਿਆਂ 'ਚ ਵੀ ਮਾਰੀ ਜਾਇਓ। ਓ ਹਾਂ, ਹਾਂ। ਬਾਤੀ ਬੜੀ ਵੀ ਨਾ ਫਾਂਟ ਲੈ ਜਾਇਓ, ਸਾਫ਼ ਜਿਹੀ ਲੈ ਕੇ ਜਾਇਓ। ਨਹੀਂ ਫਿਰ ਬੂਟਿਆਂ ਨੇ ਮੈਨੂੰ ਦੱਸ ਦੇਣਾ ਕਿਹੜੇ ਨੇ ਰੇਹ ਪਿਆ, ਕਿਹੜੇ ਨੇ ਨਹੀਂ ਪਿਆ। ਹਲਦੀ ਵੀ ਮਾਰਦੀ ਜਾਂਦੀ ਛਾਲਾਂ ਜੀ ਹੁਣ। ਐਨ ਹੋ ਗਈ ਵੱਡੀ ਵੱਡੀ ਪੂਰੀ। ਤੈਂ ਵੀ ਚੈਨਲ ਬਣਾਉਣਾ?
हाँ जी, हाँ जी।
ਤੇ ਚੈਨਲ ਬਣਾ ਕੇ ਕਿਆ ਕਰਨਾ ਤਾਂ, ਐਂ ਤਾਂ ਦੱਸ ਦੇ।
दारू का खर्चा निकालेंगे।
ਅੱਛਾ, ਦਾ ਚੈਨਲ ਪਰ ਤੇ ਦਾਰੂ ਦਾ ਖਰਚਾ ਕੱਢਣ ਨੂੰ ਫਿਰਦਾ ਹੈ। ਗੱਲਾਂ ਸੁਣ ਲਾ ਲੰਬੜਦਾਰੀ ਦੀਆਂ। ਵਾ ਕੋਈ ਨਹੀਂ ਭਾਈ, ਗੱਗੇ ਕੋਲ ਤੇਰੀ ਵੀ ਸਿਫਾਰਸ਼ ਲਾ ਦਿੰਦੇ ਆ। ਆ ਰੇਹੜੀ 'ਚ ਰੱਖ ਦੇ। ਗੱਗੇ ਕੋਲ ਤੇਰੀ ਸਿਫਾਰਸ਼ ਲਾ ਦੇਣੀ ਵੀ ਭਾਈ ਦਾ ਚੈਨਲ ਬਣਾ ਦੇ।
हाँ।
ਵੀ ਆਪਣਾ ਇਹ ਕਹਿੰਦਾ ਮੈਂ ਔਖਾ ਏ ਹੈ, ਯੂਟਿਊਬ ਪਰ ਤੇ ਖਰਚਾ ਕੱਢਣਾ ਪੈਗ ਦਾ ਹੈ। ਹਾਂ। ਗੱਲਾਂ ਸੁਣ ਲੈ ਸਾਲੇ ਦੀਆਂ। ਮੈਂ ਕੁੱਟ ਲਾਂ ਤੈਨੂੰ ਬਿਹਾਰ ਜਾ ਕੇ ਹੀ। ਆਹ। ਬੰਦਾ ਬਣ ਜਾ ਬੰਦਾ ਤੂੰ। ਅੱਛਾ, ਨਬੇੜੋ, ਚਲੋ ਠੀਕ ਆ।
ਦੂਜੇ ਮੈਂ ਗਲਤ ਸਾਲਾ।
ਬਾਈ ਜੀ।
ਹਾਂਜੀ, ਹਾਂਜੀ।
ਬਾਜਰਾ ਲਿਆਏ?
ਬਾਜਰਾ ਲਿਆਏ ਜੀ।
ਉਹ ਟਰੈਕਟਰ ਵੀ ਛੱਡਿਆ ਉਹ।
ਟਰੈਕਟਰ ਛੱਡਿਆ ਕੋਈ, ਤੈਨੂੰ ਕਿਆ ਕਰਦੇ ਤੈਂ ਕਿਆ ਸਾਲੇ ਮਰੱਬਾ ਪਾਉਣਾ ਹੁਣ?
ਕਿਹੜਾ ਬਾਜਰਾ?
ਬਾਈ, ਬਾਜਰਾ ਵਢਾ ਕੇ, ਰੇੜੇ ਪਰ ਲਦਾ ਕੇ, ਵਿਦ ਟਰੈਕਟਰ, ਵਿਦ ਰੇੜਾ, ਸਾਰਾ ਕੁਝ ਘਰ ਨੂੰ ਦੇ ਕੇ ਤੋਰਿਆ ਸਵੇਰ ਦਾ।
ਨਹੀਂ, ਇਹ ਤਾਂ ਤੂੰ ਜਦ ਦੇਖਦਾ, ਹੁਣ ਸਾਨ ਕਾਹਦਾ ਕਰਦਾ?
ਆਹ ਦੇਖ ਲੈ ਹੁਣ।
ਉਹ ਸਾਨ ਨਹੀਂ ਮੈਂ ਕਰਦਾ, ਮੈਂ ਟਰੈਕਟਰ ਮੰਗਦਾ, ਮੈਨੂੰ ਚਾਹੀਦਾ ਤਾਂ ਬਾਜਰਾ ਢੋਣ ਨੂੰ।
ਅੱਗੇ ਹੀ ਤੇਰੇ ਟਰੈਕਟਰ ਪਰ ਆਉਂਦਾ ਫੇਰ।
ਤੂੰ ਮੇਰੀ ਗੱਲ ਸੁਣ।
ਨਾ ਆਵੇ ਢੋ ਲੈਣਾ ਤਾਂ।
ਉਹ ਮੈਨੂੰ ਕੱਖ ਢੋਣ ਨੂੰ ਚਾਹੀਦਾ ਤਾਂ।
ਇਹਨੂੰ ਆਇਆ ਵੀ ਕਿਹੜੇ ਮੇਲੇ ਨੂੰ ਜਾਣਾ ਤਾਂ, ਅੱਜ ਦਾ ਬਾਉਂਡ ਕਰਾਇਆ ਹਲੇ।
ਉਹ ਮੈਂ ਜ਼ਰੂਰੀ। ਮੇਰੀ ਤਾਂ ਸੁਣ ਲੈ, ਮੈਂ ਵੀ ਘਰ ਨੂੰ ਰੇੜਾ ਭਰ ਕੇ ਲਿਆਉਣਾ ਤਾਂ।
ਮੈਂ ਭਰ ਲਈ, ਹੁਣ ਕਿਆ ਹੋ ਗਿਆ? ਹੁਣ ਚੱਲਦੇ।
ਉਹ ਤਾਂ ਬਾਬਾ ਲੈ ਗਿਆ।
ਕੌਣ?
ਜਿਹਨੂੰ ਵਢਾਇਆ ਤਾਂ ਉਹ।
ਚੱਕ ਲੈ ਸਾਰੇ ਹੀ।
ਕਾਹਨੂੰ?
ਹਾਂ।
ਕੱਲਾ ਆਇਆ, ਕੋਈ ਬੰਦਾ ਵੀ ਨਹੀਂ ਲਿਆਇਆ।
ਹਾਂ।
ਟਰੈਕਟਰ ਖੋਲ ਕੇ ਕਹਿੰਦਾ ਲੱਦ ਦੋ। ਮੈਂ ਕਿਹਾ ਲੱਦਣ ਵਾਲਾ ਕੌਣ? ਔਰ ਇੱਕ ਭਈਆ ਵਿਚਾਰਾ।
ਹਾਂ।
ਕਹਿੰਦਾ ਫੇਰ ਮੈਂ ਕਿਹਾ ਹੁਣ ਬਾਈ ਜੀ ਆਪਣਾ ਦੇਖ ਲੈ, ਲਿਆ ਬੰਦੇ ਉੱਥੇ ਤੇ, ਤੇਰੇ ਕੋਲ ਇੰਨੇ ਬੰਦੇ ਆ।
ਹਾਂ।
ਉਹ ਕਹਿੰਦਾ ਕੱਲ੍ਹ ਨੂੰ ਆਊਂਗਾ।
ਅੱਛਾ। ਬਾਬਾ ਆਪ ਆ ਗਿਆ ਤਾਂ ਕਿ ਭਾਂਸਾ ਦਾ?
ਪਤਾ ਨਹੀਂ ਕਿਹੜਾ ਭੇਜਿਆ ਹੋਣਾ ਇੱਕ।
ਭਾਂਸਾ ਹੋਣਾ, ਭਾਂਸਾ ਹੋਣਾ।
ਬੰਦੇ ਤਾਂ ਚਾਹੀਦੀ ਲੱਦਣ ਨੂੰ ਯਾਰ।
ਉਹਦਾ ਹੈ, ਉਹ ਬੰਦੇ ਤਾਂ ਲੱਦਣਾ ਚਾਹੀਦੀ ਹੈ।
ਬੰਦੇ ਦਾ ਕੰਮ।
ਬੰਦਿਆਂ ਬਗੈਰ ਗੱਡੀ ਕਿੱਥੇ ਰੁੜਦੀ ਹੈ? ਹੈ ਕਿ ਨਹੀਂ?
ਬੰਦਿਆਂ ਬਗੈਰ ਨਹੀਂ ਰੁੜਦੀ।
ਜਿਹੜਾ ਗੰਨੇ ਦੇ ਖੜਾ ਬਾਜਰਾ।
ਬਾੜੇ 'ਚ।
ਅੱਛਾ, ਬਾੜੇ ਦੇ, ਬਾੜੇ ਦੇ।
ਕੋਈ ਵੜਦਾ ਹੀ ਨਹੀਂ ਯਾਰ।
ਉਹ ਐ ਜਿਹੜੇ ਬਾਹਾ ਵਰਗਾ ਕਰਤਾ, ਗੰਨੇ ਵਰਗਾ ਪਿਆ ਮੋਟਾ। ਲਕੀਰ ਵੀ ਸਾਲੀ ਮਸੀ ਟੁੱਟਦੀ ਐ। ਲੈ ਗਿਆ।
ਚੱਲ ਠੀਕ ਹੈ, ਇਹ ਜਾਂਦਾ ਘਰ ਹੀ ਆਪਣਾ ਛੱਡਿਆ।
ਹੋਰ ਉਹ ਤਾਂ ਦੋ ਦਿਨ ਕਿਤੇ ਆਉਣ ਲੱਗੀ ਵੀ ਨਹੀਂ, ਕੱਖਾਂ ਦੇ ਡੰਗਰ ਖਾ ਗਏ। ਨਹੀਂ ਪਰਾਠਾ ਹੈਗਾ ਪੈ ਜਾਂਦਾ, ਤਾਂ ਖਾਣਾ ਤਾਂ।
ਨਹੀਂ, ਨਹੀਂ।
ਐ ਮਿੱਠਾ ਹੈ।
ਮਿੱਠਾ ਹੈ, ਨਰਮ ਆ।
ਕੀੜੀ ਤਾਂ ਹੀ ਉੱਪਰ ਤੇ।
ਮਿੱਠਾ ਬਹੁਤ
ਮਿੱਠੇ ਕਰਕੇ ਕੀੜਾ ਵੀ ਲੱਗੇ, ਕੀੜਾ ਸਾਲਾ ਦਿਖਦਾ ਉੱਪਰ। ਮਿੱਠਾ ਜਿਹੜਾ 38 ਗੰਨਾ ਤਾਂ ਉਹਦੇ ਵਰਗਾ ਮੋਟਾ। ਇਹਦੇ ਆ ਜ਼ਿਆਦਾ ਮੋਟਾ ਨਾ।
ਨਹੀਂ, ਨਰਮਾ ਹੈ ਡੰਗਰ ਖਾਈ।
ਇਹਦਾ ਨਰਮੇ ਪਾੜ ਦਿੰਦੀ ਮਸ਼ੀਨ।
ਯਾਰ ਪੰਗਾ ਹੋ ਗਿਆ, ਰੱਖਿਆ ਤਾਂ ਆਪਣੇ ਖਾਤਰ ਵੀ ਮੋਟਰ ਕੋਲ ਜਾਈ ਮਰ ਜਾਣਾ ਮੀਂਹ ਗੈਲ ਵੀ ਫੇਰ ਵੱਢ ਲੂੰਗੇ। ਐਤਕੀ ਮੀਂਹ ਪਏ ਨਹੀਂ, ਮੋਟਰ 'ਤੇ ਬਾਜਰਾ ਮਰਿਆ ਨਹੀਂ, ਉਹੀ ਨਹੀਂ ਮੁੱਕਿਆ, ਇਹ ਆ ਪੱਕਣ ਲੱਗ ਗਿਆ। ਮੈਂ ਬਾਪੂ ਨੂੰ ਕਿਹਾ, ਮੈਂ ਵਢਾ ਇਹਨੂੰ ਹੁਣ, ਇਹਨੇ ਪੱਕਦਾ ਜਾਂਦਾ ਵੀ ਲੋਟ ਨਹੀਂ ਆਉਣਾ ਕੰਮ।
ਇਹਨੇ ਹੁਣ ਤੇ ਪੱਟੇ ਹੋਏ ਬਾਹਰ ਦੇ ਦੇਣੇ।
ਹੁਣ ਤੇ ਵੱਢ ਦੇਣੀ, ਤਾਂ ਹੀ ਤਾਂ ਵਢਾਇਆ।
ਹੁਣ ਵਾਲਿਆਂ ਨੇ ਬਾਹਰ ਵੀ ਬਰਸੀਨ ਦਾ ਯਾਰ ਵਾਲੇ।
ਉਹ ਮੈਂ ਨਾ ਕੱਦਾ ਛੱਡਿਆ ਉਹਦਾ, ਨਾ ਤਾਂ ਕੋਈ ਲਦਾਉਣ ਗਿਆ ਮੇਰੇ ਨਾਲ।
ਆਦੇ ਭਈ ਆਇਆ ਨਹੀਂ ਉੱਥੇ।
ਗੋਲਾ ਕਹਿੰਦਾ ਮੇਰਾ ਕੰਨ ਦੁਖਦਾ, ਚੱਕ ਨਹੀਂ ਹੋਣਾ। ਪਰ ਇਹਨਾਂ ਨੇ ਭਾਰੀ ਪਾ ਤੇ ਖੱਬੇ ਜਾ ਚੱਕ ਕੇ ਲੱਦਿਆ ਮੈਂ, ਕੱਪੜੇ ਵੀ ਮੇਰੇ ਚਿੱਟੇ ਸਾਰੇ ਲਿਬੜ ਗਏ।
ਬਾਈ ਅਸੀਂ ਤਾਂ ਉੱਥੇ ਹੈ ਨਹੀਂ, ਉੱਥੇ ਫੋਨ ਕਰ ਲੈਂਦਾ।
ਫੇਰ ਮੈਂ ਲਿਆਇਆ ਲੱਦ ਕੇ, ਅੱਧਾ ਕੁ ਟੁੱਕਤਾ, ਅੱਧਾ ਕੁ ਉੱਪਰ ਤੋਂ ਥੱਲੇ ਤਾਰ ਕੇ ਰੱਖਿਆ, ਮੈਂ ਜਿਹੜਾ ਛੱਡ ਕੇ ਆਊਂਗਾ ਉਹਦਾ।
ਮੈਂ ਵੀ ਭਰਨਾ ਤਾਂ ਇੱਕ, ਮੈਂ ਕਿਹਾ ਭਰ ਕੇ ਕਢਾ ਲੈਂਦਾ।
ਆਹੋ।
ਉਹ ਰੇਹੜੀ ਪਰ ਆਉਂਦਾ ਨਹੀਂ ਹੈਗਾ।
ਰੇਹੜੇ ਪਰ ਆਉਣਾ ਬਾਈ, ਰੇਹੜੇ ਤੇ ਵੀ ਥੱਲੇ ਲਟਕਦਾ ਹੁੰਦਾ ਤਾਂ।
ਉਹੀ ਤਾਂ ਚੱਕਰ ਹੈ, ਲੰਬਾ ਬਹੁਤ ਆ ਬਾਜਰਾ।
ਜ਼ਿਆਦਾ ਹੈ। ਪਰ ਇਹਦੇ ਉਹਦੇ
ਕਿਸਾਨ ਦਾ ਚੱਕਰ ਨਹੀਂ, ਇੰਨੇ ਕੱਖ ਖੜੇ ਆ, ਲੋਕ ਮਿੰਨਤਾਂ ਕਰਦੇ ਆ। ਕਾਲਾ ਕਹਿੰਦਾ ਮੇਰੇ ਕੋਲ ਪੰਜ ਕਿਆਰੇ ਚਰੀ ਦੇ ਖੜੇ, ਕੋਈ ਵੱਢ ਲੋ।
ਕਿਹੜਾ ਕਾਲਾ?
ਤਾਇਆ ਤੇਜਾ ਸਿੰਘ ਦਾ।
ਅੱਛਾ।
ਗੁਰਮੁਖ ਕੋਲ ਦੋ ਤਿੰਨ ਕਿਆਰੇ ਬਾਜਰੇ ਦੇ ਖੜੇ, 600 ਰੁਪਏ ਵਾਲੇ ਦੇ। ਕਹਿੰਦਾ ਕੋਈ ਲਿਆਓ ਗਾਹਕ ਵੱਢੇ। ਉਧਰ ਮਨਸੂਹੇ ਵਾਲਾ, ਇਧਾੜੀ, ਕਮਾਲਪੁਰ।
ਟਾਲ ਬਗੇਰ ਦੋ।
ਹੈਂ?
ਟਾਲ ਬਗੇਰ
100 ਰੁਪਏ ਆ। ਨਹੀਂ ਮੈਂ ਟਾਲ ਪਰ ਨਾ ਗੇਰੇ ਆਉਂਦਾ।
160 ਰੁਪਏ ਕਹਿੰਦਾ ਤਾ।
ਲੈ, ਪਰਸੋਂ ਫੋਨ ਕਰਿਆ, 130 ਰੁਪਏ ਕਹਿੰਦਾ ਤਾਂ, 100 ਵੀ ਨਹੀਂ ਪੱਲੇ ਪੈਣਾ।
ਮੈਂ ਪਰਸੋਂ ਕਰਿਆ ਤਾਂ, ਕਹਿੰਦਾ 160 ਰੁਪਏ।
ਪਤਾ ਨਹੀਂ ਬਾਈ, ਮੈਂ ਤਾਂ ਫੋਨ ਵੀ ਕਰ ਲਿਆ ਉਹਨਾਂ ਕੋਲ, ਜਾ ਵੀ
ਤੈਨੂੰ ਕਿਆ ਪੱਲੇ ਪੈਣ, ਤੂੰ ਹੁਣ ਸਿੱਟ ਦੇ।
ਹੂੰ।
ਜਾਂ ਖਾਲੀ ਕਰਨਾ ਖੇਤ।
ਉਹ ਚੱਲ ਆਏ ਆ ਵੀ ਜੇ ਯਾਰ 1000 ਗੁਰਦੁਆਰੇ ਗਏ ਖਾ ਲੂਗੀ ਆ।
ਵਜਨ ਤਾਂ ਬਹੁਤ ਹੈ। ਵਜਨ ਵਜਨ ਤਾਂ ਹੁਣ ਜਿੰਨੀ ਜਗ੍ਹਾ ਇਹਨੇ ਵੱਢੀ, ਅੱਧਾ ਕੁ ਵਿੱਘਾ ਹੈਗੀ ਹੈ।
ਅੱਧਾ ਵਿੱਘਾ ਕਿੱਥੇ ਆ ਉਹ?
ਕਿੰਨੀ ਹੈ?
5-6 ਵਿਸਵੇ ਆ।
ਓਹੋ, ਵਾਧੂ ਨਹੀਂ ਯਾਰ।
ਸਾਰੀ ਦਾ ਯਾਰ 18 ਵਿਸਵੇ ਆ।
ਓਹੋ।
ਹਾਂ।
ਚੱਲ 5-6 ਵਿਸਵੇ ਲਾ ਲੈ ਚੱਲ ਤੂੰ।
8 ਲਾ ਲਾ ਵੱਧ ਤੇ ਵੱਧ।
ਕੰਮ ਥੋੜਾ ਇਹਦਾ।
ਤੇਰਾ ਬਾਜਰਾ ਉਹ 35-40 ਕੁਇੰਟਲ ਤਾਂ। ਇੰਨਾ ਵਜਨ ਥਲੇ ਮੈਂ ਛੱਤ ਤੇ ਵੱਧ ਵਜਨ ਹੈ।
ਤੇ 35-40 ਕੁਇੰਟਲ ਵੀ 1200-1300 ਰੁਪਏ ਮਿਲਣਾ ਤਾਂ।
ਇਹ ਥੋੜਾ 1200-1300 ਰੁਪਏ ਹੋ ਜਾਂਦਾ।
ਚੱਲ ਉਹ ਗੁਰਦੁਆਰੇ ਨੂੰ ਚਲੇ ਗਿਆ ਗਊਆਂ ਨੂੰ।
ਚੱਲ ਆ ਤਾਂ ਤੇਰੀ ਗੱਲ ਅਲੱਗ ਹੈ।
ਠੀਕ ਹੈ, ਜਾਣੀ ਇਹ ਜਿਹੜਾ ਪੱਕ ਗਿਆ, ਇਹ ਪੱਕਣਾ ਨਹੀਂ ਤਾਂ ਫਿਰ ਜੇ ਪਹਿਲਾਂ ਵੱਢ ਦਿੰਦਾ।
ਪਹਿਲਾਂ ਵੱਢ ਉਹ ਪਹਿਲਾਂ ਤਾਂ ਹੈਗਾ ਤਾਂ, ਪਹਿਲਾਂ ਤੂੰ ਦੱਸੀ ਤਾਂ ਗਿਆ ਕਹਾਣੀ।
ਪਹਿਲਾਂ ਰੇਟ ਹੈਗਾ ਤਾਂ। ਆਹੋ, ਵੀ ਇੱਧਰ ਨਾ ਮਰ ਜਾਵੇ, ਚੋਈ ਨਾ।
ਇੱਧਰ ਮਰ ਗਿਆ ਫਿਰ ਪਾਣੀ ਦੀ ਬਾਜਰਾ ਫਿਰ ਆਪ ਮੁੱਲ ਲੈਣਾ ਪੈਣਾ ਤਾਂ।
ਚੋਈ ਨਹੀਂ ਆਈ।
ਫੇਰ ਤਾਂ ਮਰੇ ਜਾਣਾ ਤਾਂ।
ਹਾਂ।
ਫੇਰ ਤਾਂ ਕੱਖਾਂ ਦੀ ਊਂ ਵੀ ਸ਼ਾਰਟ।
ਪਾਣੀ ਉੱਪਰ ਚੜ੍ਹ ਜਾਂਦਾ ਇਹਦੇ।
ਜੇਕਰ ਹੁਣ ਆ ਪਿੱਛੇ ਫੁੱਟਦਾ ਜਾਂਦਾ ਬਾਜਰਾ, ਇਹਨੇ ਫੁੱਟਣਾ ਹੀ ਤਾਂ ਫਿਰ ਪਾਣੀ ਮਾਰ ਦਿੰਦਾ।
ਪਾਣੀ ਬਹੁਤ ਮਾਰਿਆ, ਮੀਂਹ ਪਏ ਨਹੀਂ, ਬਾਜਰੇ ਆਪੇ ਹੋਏ ਆ ਮਾਰੋ।
ਗੈਲ ਦੀ ਗੱਲ ਬੀਜ ਹੋਈ ਗਏ, ਜੰਮੀ ਗਏ।
ਇਹਦਾ ਦੂਈ ਵੱਢ ਪੂਰੀ ਹੋ ਗਈ।
ਹਾਂ।
ਇਹ ਮੀਂਹ ਕਰਕੇ ਹੀ ਆ।
ਮੀਂਹ ਕਰਕੇ ਆ। ਇੱਕ ਊਂ ਛਿੱਦਾ ਤਾਂ, ਛਿੱਦੇ ਦਾ ਬਹੁਤ ਫਰਕ ਹੈ।
ਜੇ ਮੀਂਹ ਪੈ ਜਾਂਦਾ
ਜਿਹੜਾ ਆਪਾਂ ਸੰਘਣਾ ਬੀਜਦੇ ਤਾਂ ਉਹਦਾ ਸਾਲਾ
ਘਾਹ ਚੱਲ ਪਿਆ।
ਘਾਹ ਮੇਰੇ ਵੀ ਦੇਖੀਂ ਬਾਈ ਕਿੰਨਾ ਵਧੀਆ ਚੱਲਿਆ।
ਘਾਹ ਬਹੁਤ ਚੱਲਿਆ। ਇਹ ਠੀਕ ਹੈਗਾ ਬੀਜਣ ਨਾਲੋਂ।
ਨਾ ਠੀਕ ਹੈ, ਹਾਂ।
ਇਹ ਤਾਂ ਵੱਢ ਕੇ ਸਿੱਟਦੇ ਤੇ ਬਸ ਦੇਖੀਂ ਨੇ ਕਿੱਥੇ ਜਾਣਾ।
ਵੱਢੂਗੇ ਹਲੇ, ਉਹ ਬੜਾ ਤਾਂ ਹੋਣ ਦੇ, ਮੜ ਜਾ, ਵੱਢੂਗੇ।
ਉਹ ਬੜਾ ਨਹੀਂ ਕਰਨਾ ਹੈਗਾ।
ਉਹ ਮੜ ਜਾ, ਹੋ ਤਾਂ ਜਾਣ ਦੋ ਯਾਰ।
ਚੱਲ ਠੀਕ ਆ ਬਾਈ, ਮੈਂ ਵੀ ਕੱਲ੍ਹ ਨੂੰ ਵੱਢਣੇ ਨੂੰ ਫਿਰਦਾ ਤਾਂ ਹੋਰ ਹਫਤਾ ਕੱਢ ਦਿੰਦਾ ਤੇਰੇ ਕੋਲ।
ਤੂੰ ਵੱਢ ਲਾ ਤੇ ਇੱਕ ਦਿਨ ਬਹਿਣ ਲਾਇਆ ਵਾ, ਤੂੰ ਵੱਢ ਲਾ।
ਕੱਢ ਦੇ ਹੋਰ।
ਚੱਲ ਠੀਕ ਆ ਫਿਰ।
ਦੇ ਦੇ ਛਿੱਟਾ ਯਾਰ।
ਚੱਲ ਚੱਲੀਏ ਹੁਣ, ਨਾਲੇ ਛਿੱਟਾ ਤੇ ਨਾਲੇ ਟਰੈਕਟਰ ਛੱਡ ਕੇ ਆਈਏ ਅੱਜ।
ਮੈਂ ਛਿੱਟਾ ਦੇ ਦੂੰਗਾ ਮਾੜਾ ਜਿਹਾ, ਹੁਣ ਤਾਂ ਥੋੜ੍ਹਾ ਜਿਹਾ ਰਹਿ ਗਿਆ।
ਹਾਂ।
ਕਿੱਥੇ ਆ ਬਾਜਰਾ?
ਬਰਸੀਨ ਆ ਇਹ।
ਹਾਂ।
ਇੱਧਰ ਤਾਂ ਸ਼ੁਰੂ ਕਰ, ਇੱਧਰ ਤਾਂ ਸ਼ੁਰੂ ਕਰ ਦੇ।
ਉਹ ਘੁੰਮ ਕੇ ਆਉਣਾ ਪੈਣਾ।
ਘੁੰਮ ਕੇ ਆਉਣਾ ਪੈਣਾ ਪੂਰਾ।
ਉਰੇ ਆ ਗੇਟ ਪਾਉਣਾ ਇੱਕ ਯਾਰ।
ਗੇਟ ਰਖਾਉਣਾ ਤਾਂ ਇੱਕ। ਐਂ ਤਾਰ ਪਰ ਖੋਲ ਇੱਕ ਲਾ ਆਪਣੇ।
ਨਾ ਤਾਰ ਨਹੀਂ, ਉਹ ਨਹੀਂ ਤਾਰ ਨਹੀਂ, ਡੰਡਾ, ਲੋਹੇ ਡੰਡਾ ਲਿਆ ਕੇ ਨਾ ਇੱਕ ਵਾਰ ਤਾਰ ਬੰਨ੍ਹ ਦੇ ਨਾਲ ਲਾਤਾ ਐ।
ਤੇ ਇੱਕ ਹੋਰ ਕੰਮ ਕਰ ਕਰਮਜੀਤ, ਜਿੱਕਣਾ ਉਰੇ ਆ, ਉਰੇ ਵੀ ਇੱਕ ਲੋਹੇ ਦਾ ਪੋਲ ਕੱਢ ਲਾ ਹੋਰ।
ਹਾਂ, ਉਹ ਤਾਰਾਂ ਕੋਲੇ ਗੱਠ ਦੇ ਦੇ, ਆਪਾਂ ਖੋਲ ਲਿਆ, ਲਾਤਾ।
ਬਾਕੀ ਆਪਣਾ ਪਿਆ ਰਹੂਗਾ ਤੇਰਾ। ਚਾਹੀਦਾ ਇੱਧਰ ਨੂੰ। ਬਾ ਕੋਈ ਨਹੀਂ ਲਿਆ ਪੋਲ।